ਜ਼ਿਆਦਾਤਰ ਕਿਹਨਾਂ ਦੀ ਕਾਪੀ ਕਰਨੀ ਵਧੀਆ ਲੱਗਦੀ ਆ, ਵੀ ਕਿਸੇ ਦੀ ਨਕਲ ਕਰਨੀ, ਕਿਸੇ ਐਕਟਰ ਦੀ ਹੋਵੇ ਚਾਹੇ ਸਿੰਗਰ ਦੀ ਹੋਵੇ, ਜਿਹੜਾ ਤੁਹਾਡੇ ਦਿਲ ਦੇ ਬੜੇ ਕਰੀਬ ਆ ਵੀ ਉਹ ਮੈਂ ਸਭ ਤੋਂ ਸੋਹਣੀ ਕਰ ਸਕਦਾ ਜ਼ਿਆਦਾਤਰ?
ਬੈਠਣ ਦਾ ਕੁਰਸੀ। ਲੱਗਦੀ ਤਾਂ ਕਿਸੇ ਦੀ ਵੀ ਨਹੀਂ, ਪਰ ਮੈਂ ਗੋਬਿੰਦ ਦੀਆਂ ਬਹੁਤ ਜ਼ਿਆਦਾ ਫਿਲਮਾਂ ਦੇਖੀਆਂ ਨੇ ਅਤੇ ਮੇਰਾ ਇੱਕ ਸੁਪਨਾ ਹੀ ਹੈ ਕਿ ਮੈਂ ਉਹਨਾਂ ਨਾਲ ਕਦੇ ਕੰਮ ਵੀ ਕਰਾਂ। ਮੈਨੂੰ ਪਸੰਦ ਹਸੀਨਾ ਮਾਨ ਜਾਏਗੀ ਮੈਂ ਕਾਫੀ ਵਾਰ ਦੇਖੀ ਹੈ ਅਤੇ ਉਹਦੇ ਵਿੱਚ ਗੋਬਿੰਦਾ ਇੱਕ ਉਹ ਕਰਦੇ ਨੇ, ਇੱਕ ਚਾਚੇ ਦਾ ਕਰੈਕਟਰ ਨਾਲ ਨਾਲ ਕਰਦੇ ਨੇ ਅਤੇ ਉਹ ਡਾਇਲੋਗ ਮਾਰਦੇ ਨੇ, ਕਹਿੰਦਾ ਉਹ ਆਪਕੋ ਪਤਾ ਹੈ ਹਮਾਰਾ ਘਰ ਕਿਤਨਾ ਬੜਾ ਹੈ? ਉਹ ਜੀ ਹਮਾਰਾ ਘਰ तो इतना बड़ा है, इतना बड़ा है कि एक कमरे में से दूसरे कमरे में जाने के लिए मोटरसाइकिल यूज़ करना पड़ता है। <laughs> ਇੱਦਾਂ ਦੀ ਫਿਲਮ।
ਉਹ ਚੀਜ਼ਾਂ ਮੰਨ ਲਓ ਤੁਸੀਂ ਫਿਰ ਕਰਦੇ ਰਹਿੰਦੇ ਹੋ ਬਾਈ ਵਾਰ-ਵਾਰ ਕਵਰ ਕਰਨ।
ਮੈਂ ਉਦੋਂ ਕਰਦਾ ਹੁੰਦਾ ਸੀ, ਉਦੋਂ ਮੈਂ ਕਾਫੀ ਕਰਦਾ ਰਹਿੰਦਾ ਸੀ ਅਤੇ ਹੁਣ ਤਾਂ ਇੱਕ ਆਪਣਾ ਵੀ ਅੰਦਾਜ਼ ਜਿਹਾ ਬਣਾਉਣ ਦੀ ਕੋਸ਼ਿਸ਼ ਹੈ, ਕਿਉਂਕਿ ਚੱਲਦਾ ਤਾਂ ਦੁਨੀਆ 'ਤੇ ਅੰਦਾਜ਼ ਹੀ ਹੈ ਮੈਨੂੰ ਲੱਗਦਾ ਹੁੰਦਾ।
ਤੇ ਇੱਕ ਬਈ ਮੈਟਲ ਫਿਲਮ ਦੇ ਵਿੱਚ ਤੁਸੀਂ ਸੀਨ ਕਰਿਆ ਸੀ ਜਦੋਂ ਆਪਾਂ ਬੈਕ ਪਰਦੇ ਤੇ ਬੈਠੇ ਸੀ ਆਪਾਂ ਨਾ, ਤੇ ਤੁਸੀਂ ਗੱਲਾਂ ਬਾਤਾਂ ਸਾਡੇ ਨਾਲ ਜਦੋਂ ਉਹ ਤੋਂ ਸਾਂਝੀਆਂ ਕਰੀਆਂ ਸੀ, ਜਿਹੜਾ ਤੁਹਾਡਾ ਤਕਰੀਬਨ 3 ਮਿੰਟ ਦਾ ਤੁਸੀਂ ਸੀਨ ਦੱਸਿਆ ਸੀਗਾ ਉਹ
ਹਾਂਜੀ ਬਾਈ। ਨਹੀਂ, 3 ਮਿੰਟ ਦਾ ਨਹੀਂ ਸੀਗਾ, ਉਹ ਹੈਗਾ ਸੀਗਾ 1.5-2 ਕੁ ਮਿੰਟ ਦਾ ਸੀਨ ਸੀਗਾ।
1.5-2 ਮਿੰਟ ਦਾ ਸੀਨ ਸੀਗਾ ਉਹ।
ਅਤੇ ਉਹ ਹਾਂ ਫਿਰ ਪਰ ਉਹ ਫਿਰ ਕਈ ਵਾਰ ਇੱਦਾਂ ਹੁੰਦਾ ਕਿ ਉਹ ਜ਼ਰੂਰੀ ਨਹੀਂ ਹੁੰਦੀ ਉਹ ਫੁਟੇਜ ਫਿਲਮ ਦੇ ਲਈ। ਫਿਲਮ ਚੰਗੀ ਜਦੋਂ ਬਣਦੀ ਹੈ ਨਾ, ਉਹ ਜ਼ਰੂਰੀ ਨਹੀਂ ਹੁੰਦੀ।
ਹਾਂਜੀ,
ਤਾਂ ਉਹ ਮੇਰਾ ਅੱਧਾ 30-40 ਕੁ ਸਕਿੰਟ ਦਾ ਉਹ ਕਰੈਕਟਰ ਆ ਅਤੇ ਪਰ ਉੱਦਾਂ ਉਹ ਸੀਗਾ 1-1.5 ਮਿੰਟ ਦਾ ਉਹ ਡਾਇਲੋਗ ਸੀ ਚੰਗੀ ਤਰ੍ਹਾਂ ਅਤੇ ਮੇਰੀ ਲੁੱਕ ਇੱਦਾਂ ਦੀ ਸੀ ਕਿ ਬਿਹਾਰੀ ਜਿਹੀ ਲੁੱਕ ਲੱਗਦੀ ਸੀ ਅਤੇ ਮੈਂ ਉਸ ਹਿਸਾਬ 'ਚ ਨਹੀਂ ਗਾਦਾ।
ਅੱਛਾ ਜੀ।
ਮੈਂ ਕਿਹਾ ਬਾਈ ਦਾ ਗਾਣੇ ਗਾ ਦਿੰਦੇ ਹਾਂ। ਮੈਂ ਕਿਹਾ ਉਹ ਪਾਪੀਆਂ ਦੀ ਲਾਈ ਨਾ ਡਰੀਮ ਬੱਲੀਆ।
ਆਂਦਾ ਉੱਠ ਤੜਕੇ।
ਉਹ ਬੱਸ ਕਰ।
ਭਈਆ ਜੀ।
ਹਾਲੇ ਬਹੁਤ ਕੁਝ ਸਿੱਖਣਾ ਬਾਕੀ ਆ, ਕਿਉਂਕਿ ਬਹੁਤ ਸੀਨੀਅਰ ਸਾਡੇ ਐਕਟਰ ਨੇ ਜਾਂ ਜਿਹੜੇ ਵੀ ਕਲਾਕਾਰ ਨੇ, ਉਹਨਾਂ ਨੇ ਬਹੁਤ ਆਪਣੇ ਆਪ ਨੂੰ ਪਹਿਲਾਂ ਭਰਿਆ, ਘੜਾ ਭਰ ਗਿਆ, ਫਿਰ ਜਦੋਂ ਘੜਾ ਉਛਲਣ ਲੱਗ ਗਿਆ ਫਿਰ ਉਹਨਾਂ ਨੂੰ ਲੱਗਿਆ ਕਿ ਹਾਂ ਹੁਣ ਅਸੀਂ ਇੰਡਸਟਰੀ ਲਈ ਤਿਆਰ ਹਾਂ। ਮੈਨੂੰ ਲੱਗਦਾ ਕਿ ਮੈਂ ਇੰਡਸਟਰੀ ਲਈ ਤਿਆਰ ਹਾਂ, ਮੈਂ ਕਰ ਸਕਦਾ, ਬਟ ਮੈਂ ਵਿੱਚ ਰਹਿ ਰਹਿ ਕੇ ਹੋਰ ਬਹੁਤ ਕੁਝ ਸਿੱਖਣਾ, ਮੈਨੂੰ ਇਹ ਲੱਗਦਾ। ਅਤੇ ਤੁਹਾਡੀ ਗੱਲ ਦਾ ਜਵਾਬ ਇਹ ਹੈ ਕਿ ਜਦੋਂ ਕੋਈ ਇਨਸਾਨ ਤੁਰਦਾ, ਉਹਦੇ ਪਿੱਛੇ ਕਿਸੇ ਨਾ ਕਿਸੇ ਬੰਦੇ ਦਾ ਹੱਥ ਤਾਂ ਜ਼ਰੂਰ ਹੁੰਦਾ, ਚਾਹੇ ਉਹ ਉਹਨਾਂ ਦੀ ਫੈਮਿਲੀ 'ਚੋਂ ਕੋਈ ਹੋਵੇ, ਚਾਹੇ ਕੋਈ ਦੋਸਤ ਹੋਵੇ, ਚਾਹੇ ਕੋਈ ਗਰਲਫਰੈਂਡ ਹੋਵੇ, ਚਾਹੇ ਕੋਈ ਵੀ ਇਨਸਾਨ ਹੋਵੇ। ਤਾਂ ਮੇਰੇ ਪਿੱਛੇ ਵੀ ਮੇਰੇ ਇੱਕ ਦੋ ਐਸੇ ਦੋਸਤ ਰਹੇ ਆ ਜਿਨ੍ਹਾਂ ਨੇ ਹਮੇਸ਼ਾ ਮੈਨੂੰ ਪੁਸ਼ ਕੀਤਾ, ਮੇਰੇ ਟੀਚਰ ਰਹੇ ਆ ਜਿਨ੍ਹਾਂ ਨੇ ਮੈਨੂੰ ਪੁਸ਼ ਕੀਤਾ। ਤਾਂ ਮੈਨੂੰ ਲੱਗਦਾ ਹੁੰਦਾ ਕਿ ਕੋਈ ਨਾ ਕੋਈ ਇਨਸਾਨ ਜੇ ਤੁਹਾਨੂੰ ਕਿਤੇ ਨਾ ਕਿਤੇ ਹੌਸਲਾ ਦਿੰਦਾ ਨਾ, ਫਿਰ ਹੀ ਬੰਦਾ ਅੱਗੇ ਪਹੁੰਚਦਾ। ਜਿਵੇਂ ਤੁਸੀਂ ਕਿਹਾ ਕਿ ਕਹਿੰਦਾ ਹੁੰਦਾ ਸੀ ਬਾਈ ਯਾਰ ਹੌਸਲਾ ਦਿੰਦੇ ਸੀ ਬੰਦੇ, ਬਾਈ ਤੂੰ ਚੱਲ ਅੱਗੇ, ਚੱਲ ਅੱਗੇ। ਹੈਗੇ ਨੇ ਮੇਰੇ ਯਾਰ ਮਿੱਤਰ। ਹੁਣ ਜੇ ਮੈਂ ਇੱਕ ਦਾ ਨਾਂ ਲਵਾਂ ਤਾਂ ਫਿਰ ਸਾਰਿਆਂ ਦੇ ਨਾਂ ਫਿਰ ਤੁਹਾਨੂੰ ਪਤਾ ਹੀ ਹੈ ਕਿਸੇ ਦਾ ਰਹਿ ਜਾਵੇ ਗੁੱਸਾ ਹੋ ਜਾਂਦਾ। ਬਟ ਹਾਂ ਕਾਫੀ ਨੇ, ਕਾਫੀ ਮੇਰੇ ਦੋਸਤ।
ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਬਿੱਟੂ ਬੇਪਰਵਾਹ ਤੇ ਨਾਲ ਮੇਰੇ ਵੀਰ ਹੈਗਾ ਐਰੀ ਗਿੱਲ, ਐਰੀ ਸਿੰਘ ਗਿੱਲ ਦੇ ਨਾਂ ਨਾਲ ਪੂਰਾ ਤੁਸੀਂ ਜਾਣਦੇ ਆ ਤੇ ਬਹੁਤ ਪਿਆਰ ਵੀ ਦਿੰਦੇ ਹੋ, ਤੇ ਬਾਈ ਨਾਲ ਗੱਲਾਂ ਬਾਤਾਂ ਕਰਦੇ ਆ। ਬਾਈ ਠੀਕ ਠਾਕ ਹੋ?
ਹਾਂਜੀ ਬਹੁਤ ਵਧੀਆ ਬਾਈ, ਤੁਸੀਂ ਠੀਕ ਹੋ?
ਚੜ੍ਹਦੀ ਕਲਾ ਜਮਾ ਤੇ ਕਿਰਪਾ ਹੀ ਚਾਹੀਦੀ ਬਾਬੇ ਦੀ।
ਪੂਰੀ ਬਾਬੇ ਦੀ ਕਿਰਪਾ।
ਤੇ ਬਈ ਗੱਲਾਂ ਬਾਤਾਂ ਦਾ ਸਿਲਸਿਲਾ ਆਪਾਂ ਸ਼ੁਰੂਆਤ ਕਰੀਏ ਪਹਿਲਾਂ ਪਰਿਵਾਰ ਦੇ ਵਿੱਚੋਂ।
ਪਰਿਵਾਰ ਦੇ ਵਿੱਚ ਕੌਣ ਕੌਣ ਨੇ?
ਮੇਰੇ ਪਰਿਵਾਰ ਦੇ ਵਿੱਚ ਜੀ ਮੇਰੇ ਮੰਮੀ ਆ, ਮੇਰੇ ਡੈਡੀ ਆ ਅਤੇ ਮੇਰੀ ਇੱਕ ਛੋਟੀ ਭੈਣ ਆ।
ਜੀ।
ਵੈਸੇ ਦੋ ਭੈਣਾਂ, ਇੱਕ ਭੈਣ ਮੇਰੇ ਵਿਆਹੇ ਹੋਏ ਨੇ ਅਤੇ ਇੱਕ ਛੋਟੀ ਭੈਣ ਆ ਅਤੇ ਇੱਕ ਮੈਂ ਆ।
ਹਾਂਜੀ,
ਟੋਟਲ ਪੰਜ ਮੈਂਬਰ, ਬਟ ਹੁਣ ਚਾਰ।
ਪੰਜ ਮੈਂਬਰ, ਠੀਕ ਹੈ ਜੀ। ਇੱਕ ਨਾ ਭਰਾ ਇਹ ਹੁੰਦਾ, ਜਿਵੇਂ ਇੱਕ ਤਾਂ ਹੁੰਦੀ ਹੈ ਵੀ ਇੰਟਰਵਿਊ, ਉਹਦੇ 'ਚ ਹੁੰਦੀ ਹੈ ਮੰਨ ਲਓ ਬੰਦਸ਼ ਦੇ ਵਿੱਚ ਗੱਲਾਂ ਬਾਤਾਂ ਕਰਦੇ ਆ, ਪ੍ਰੋਪਰਲੀ ਤੌਰ ਤੇ ਪੁੱਛਣਾ, ਜਿਵੇਂ ਇੱਕ ਪੁਰਾਣੇ ਠੇਠ ਤੱਕ ਕਹਿੰਦੇ ਸੀ ਵੀ ਮੈਂ 1998 ਵਿੱਚ ਜੀ ਮੈਂ ਮਾਤਾ ਜੀ ਕੋਲੋਂ ਜਨਮ ਲਿਆ, ਹਨਾ, ਹੁੰਦੀਆਂ ਸੀ ਇਸ ਤਰ੍ਹਾਂ ਗੱਲਾਂ ਬੰਦ ਜੀ ਦੇ ਵਿੱਚ।
ਹੂੰ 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 ਹੂੰ
ਇੱਕ ਆਪਣੀਆਂ ਗੱਲਾਂ ਹੁੰਦੀਆਂ ਜਿਵੇਂ ਨਾਰਮਲ ਕਾਮਨ ਜਿਹੀਆਂ ਗੱਲਾਂ ਜਿਹੜੀਆਂ ਆਮ ਆਪਣੇ ਘਰਾਂ 'ਚ ਗੱਲਾਂ ਕਰਦੇ।
ਸਿੱਧੀ ਦਿਲੋਂ।
ਬਿਲਕੁਲ ਹਾਂ।
ਹੂੰ
ਤੇ ਉਹਦੇ ਵਿੱਚ ਮੈਂ ਹੁਣ ਤੁਹਾਨੂੰ ਇਹ ਗੱਲ ਪੁੱਛਦਾ, ਖਾਸ ਕਰਕੇ ਹਾਸੇ ਠੱਠੇ ਦਾ ਮਾਹੌਲ ਵੀ ਜਿਹੜਾ ਬਣਿਆ ਹੋਇਆ, ਤੁਸੀਂ ਸ਼ੁਰੂਆਤ ਕੀਤੀ ਐਕਟਿੰਗ ਲਾਈਨ ਦੇ ਵਿੱਚ, ਇੱਕ ਤੁਹਾਡਾ ਬੜਾ ਫਨੀ ਜਿਹਾ ਰੋਲ ਹੈ ਬਾਈ ਕਰਨ ਔਜਲਾ ਜੀ ਦੇ ਗਾਣੇ ਦੇ ਵਿੱਚ।
ਹੂੰ ਹੂੰ ਅੱਛਾ, ਗਾਣਾ ਕੀਤਾ ਸੀ ਬਾਈ ਨਾਲ।
ਹਾਂਜੀ, ਤੇ ਉਹ ਜਿਹੜੇ ਤੁਹਾਨੂੰ ਚਾਹਣ ਵਾਲੇ, ਤੁਹਾਨੂੰ ਪਿਆਰ ਕਰਦੇ ਆ, ਉਹ ਵੀ ਦੇਖ ਰਹੇ ਨੇ ਸਾਡੇ ਚੈਨਲ ਦੇ ਜ਼ਰੀਏ, ਤੇ ਹੋ ਜੇ ਮੈਂ ਕਹਿੰਦਾ ਇੱਕ ਵਾਰੀ ਡਾਇਲੌਗ ਉਹ।
ਆ ਸ਼ੁਰੂ ਆਪਾਂ ਡਾਇਲੋਗ ਤੋਂ ਕਰੀਏ।
ਹਾਂ ਬਿਲਕੁਲ
ਹਾਂਜੀ, ਉਹ ਬਸ ਸਵਾਬੋ ਦਾ ਇੱਦਾਂ ਬੰਦਾ ਸੀ, ਮੈਂ ਭੂਮਿਕਾ ਬੰਨ੍ਹਦਾ ਤੁਹਾਨੂੰ। ਉਹ ਨਾ ਮੈਨੂੰ ਇੱਕ ਜਿਉਣਾ ਜੋਗੀ ਬਾਈ ਨੇ, ਆਪਣੇ ਡਾਇਰੈਕਟਰ ਨੇ, ਵੀਡੀਓ ਡਾਇਰੈਕਟਰ ਚੰਗੇ ਨੇ, ਅਤੇ ਉਹਨਾਂ ਕੋਲ ਮੈਂ ਗਿਆ, ਮੈਂ ਕਿਹਾ ਬਾਈ ਕਦੇ ਮੈਨੂੰ ਗਾਣੇ 'ਚ ਮੌਕਾ ਦਿਓ। ਉਦੋਂ ਹੁੰਦਾ ਸੀ ਨਵਾਂ ਨਵਾਂ ਪਾਸ ਆਊਟ ਹੋਏ ਸੀ ਯੂਨੀਵਰਸਿਟੀ ਤੋਂ, ਅਤੇ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਵੀ ਕੋਈ ਗੱਲ ਨਹੀਂ, ਆਪਾਂ ਕਦੇ ਦੇਖਾਂਗੇ। ਤਾਂ ਇੱਕ ਦਿਨ ਮੈਨੂੰ ਫੋਨ ਕਰ ਲਿਆ, ਕਹਿੰਦੇ ਵੀ ਗਾਣਾ ਯਾਰ ਇੱਕ, ਤੂੰ ਆ ਜਾ। ਮੈਂ ਚੱਲ ਗਿਆ, ਮੈਨੂੰ ਨਹੀਂ ਪਤਾ ਸੀ ਕਿ ਕਰਨ ਔਜਲੇ ਦਾ ਗਾਣਾ। ਅੱਛਾ, ਹੁਣ ਉਹਨਾਂ ਨੂੰ ਕਰਨ ਔਜਲਾ ਆਪਣੇ ਆਪ 'ਚ ਬਹੁਤ ਵੱਡਾ ਸਟਾਰ ਆ ਅੱਜ ਦੇ ਟਾਈਮ 'ਤੇ।
ਬਿਲਕੁਲ ਬਿਲਕੁਲ।
ਜਦੋਂ ਮੈਨੂੰ ਜਾ ਕੇ ਪਤਾ ਲੱਗਿਆ ਕਿ ਯਾਰ ਬਾਈ ਦਾ ਗਾਣਾ, ਵੀਰੇ ਦਾ ਗਾਣਾ, ਤਾਂ ਮੈਨੂੰ ਉਹਨਾਂ ਨੇ ਕਹਿ ਤਾ ਵੀ ਤੁਸੀਂ ਇੱਦਾਂ ਕਰੋ, ਲਾਈਨ ਬਣਾਤੀ ਵੀ ਇੱਥੇ ਤੁਸੀਂ ਕੁਛ ਬੋਲ ਦਿਓ। ਮੈਨੂੰ ਕਹਿੰਦੇ ਯਾਰ ਤੂੰ ਥੀਏਟਰ ਤੋਂ ਆ? ਮੈਂ ਕਿਹਾ ਹਾਂਜੀ। ਕਹਿੰਦੇ ਤੂੰ ਕੁਛ ਬੋਲ ਦੇ। ਉਹ ਮੈਂ ਦਿਮਾਗ ਜਿਹਾ ਦੌੜਾਇਆ ਇੱਕ ਵਾਰੀ, ਉਸ ਟਾਈਮ ਸ਼ੇਵ ਸ਼ੂਵ ਕੀਤੀ ਸੀ ਚੰਗੀ ਤਰ੍ਹਾਂ ਅਤੇ ਮੇਰੀ ਲੁੱਕ ਇੱਦਾਂ ਦੀ ਸੀ ਕਿ ਬਿਹਾਰੀ ਜਿਹੀ ਲੁੱਕ ਲੱਗਦੀ ਸੀ, ਅਤੇ ਮੈਂ ਉਸ ਹਿਸਾਬ 'ਚ ਨਹੀਂ ਗਾਤਾ। ਮੈਂ ਕਿਹਾ ਬਾਈ ਦਾ ਗਾਣਾ ਹੀ ਗਾ ਦਿੰਦੇ ਹਾਂ। ਮੈਂ ਕਿਹਾ ਉਹ ਪਾਪੀਆਂ ਦੀ ਲਾਈ ਨਾ ਡਰੀਮ ਬੱਲੀਆ, ਖਾਂਦਾ ਉੱਠ ਤੜਕੇ, ਖਾਂਦਾ ਉੱਠ ਤੜਕੇ ਫੀਮ ਬੱਲੀਆ, ਮੈਂ ਇੱਦਾਂ ਹੀ ਕੁਛ ਕਰਕੇ ਅਤੇ ਉਹ ਉਹਨਾਂ ਨੇ ਲਾ ਤਾ, ਟੀਜ਼ਰ 'ਚ ਵੀ ਲਾ ਤਾ ਅਤੇ ਬਾਅਦ ਦੇ ਵਿੱਚ ਗਾਣੇ 'ਚ ਵੀ ਉਹ ਆਇਆ, ਅਤੇ ਉਹ ਚਲੋ ਕਾਫੀ ਲੋਕਾਂ ਨੂੰ ਪਸੰਦ ਆਇਆ ਅਤੇ ਹਾਂ ਮੈਨੂੰ ਫਾਇਦਾ ਵੀ ਹੋਇਆ। ਉਹ ਇੱਕ ਗਾਣੇ ਦੀ ਵਜ੍ਹਾ ਕਰਕੇ ਮੈਂ ਉਹ ਤੋਂ ਬਾਅਦ 15-16 ਗਾਣੇ ਕੀਤੇ ਆ। ਬਸ ਇੱਥੋਂ ਹੀ ਸ਼ੁਰੂਆਤ ਹੀ ਹੋ ਗਈ।
ਜਿਹੜੀ ਬਈ ਕਲਾਕਾਰੀ ਲਾਈਨ ਆ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਹੁੰਦੀਆਂ।
ਹਾਂਜੀ ਹਾਂਜੀ
ਜਾਂ ਤਾਂ ਹੁੰਦਾ ਪਿਤਾ ਪੁਰਖੀ, ਸਾਨੂੰ ਜਿਹੜਾ ਸਾਨੂੰ ਖੂਨ ਦੇ ਵਿੱਚ ਕਲਾ ਸਾਨੂੰ ਮਿਲਦੀ ਆ ਪਰਿਵਾਰ ਦੇ ਵਿੱਚ ਕੋਈ ਇੱਦਾਂ, ਹਨਾ, ਜਾਂ ਫਿਰ ਆਪਾਂ ਕਿਸੇ ਗੁਰੂ ਕੋਲੋਂ ਸਿੱਖਦੇ ਹਾਂ।
ਹਾਂਜੀ। ਹੂੰ ਹੂੰ
ਕਈ ਕਹਿੰਦੇ ਹੁੰਦੇ ਸਾਨੂੰ ਬਚਪਨ ਤੋਂ ਸਾਨੂੰ ਸ਼ੌਂਕ ਸੀਗਾ, ਇਹ ਤੁਹਾਡਾ ਸ਼ੌਂਕ ਸੀਗਾ ਜਿਹੜਾ ਪੈਸ਼ਨ ਬਣਿਆ, ਜਾਂ ਫਿਰ ਮੰਨ ਲਓ ਤੁਹਾਡਾ ਨੇਚਰ ਪੱਖੋਂ ਹੀ ਕੁਛ ਇੱਦਾਂ ਦਾ ਰਿਹਾ ਵੀ ਯਾਰ ਮੈਂ ਕਲਾਕਾਰ ਹੀ ਬਣਨਾ?
ਹੂੰ ਇਹ ਵੈਸੇ ਤਾਂ ਨੇਚਰ ਪੱਖੋਂ ਹੀ ਰਿਹਾ। ਮੈਨੂੰ ਯਾਦ ਹੈ ਜਦੋਂ ਮੈਂ ਸਕੂਲ ਪੜ੍ਹਦਾ ਹੁੰਦਾ ਸੀ, ਮੈਂ ਸੁਖਪੁਰਾ, ਮੇਰਾ ਪਿੰਡ ਮੌੜ ਆ, ਅਤੇ ਮੈਂ ਸੁਖਪੁਰੇ ਸਕੂਲ 'ਚ 12ਵੀਂ ਕੀਤੀ ਹੈ, ਅਤੇ ਮੇਰੇ ਟੀਚਰ ਉੱਥੇ ਜਦੋਂ ਸਾਨੂੰ ਪੜ੍ਹਾਉਣ ਆਉਂਦੇ ਹੁੰਦੇ ਸੀ ਤਾਂ ਮੈਂ ਬੜੀ ਗੌਰ ਨਾਲ ਆਬਜ਼ਰਵੇਸ਼ਨ ਬਾਬੇ ਦੀ ਕਿਰਪਾ ਨਾਲ ਆਪਣੀ ਥੋੜ੍ਹੀ ਜਿਹੀ ਠੀਕ ਹੈ, ਅਤੇ ਟੀਚਰ ਡੇ 'ਤੇ ਮੈਂ ਉਹਨਾਂ ਦੀ ਨਕਲ ਕਰਨੀ, ਫਿਰ ਕਾਲਜ ਵਿੱਚ ਯੂਥ ਫੈਸਟ ਕਰਨਾ, ਉਹਨਾਂ ਸਾਰੀਆਂ ਚੀਜ਼ਾਂ ਤੋਂ ਮੈਂ ਬਚਪਨ 'ਚ ਔਗੀ ਐਂਡ ਕੋਕਰੋਚ ਦੇਖਦਾ, ਉਹਨਾਂ ਦੀ ਨਕਲ ਕਰਨੀ, ਤਾਂ ਮੈਨੂੰ ਲੱਗਦਾ ਸੀ ਕਿ ਉਹ ਬਚਪਨ ਤੋਂ ਹੀ ਸੀ, ਪਰ ਹਾਂ ਕਲੀਅਰ ਨਹੀਂ ਸੀ ਕਿ ਮੈਂ ਇੱਧਰ ਨੂੰ ਜਾਣਾ।
ਠੀਕ ਹੈ ਜੀ, ਠੀਕ ਹੈ ਜੀ,
ਮੈਂ ਤਾਂ BCom ਕੀਤੀ, ਮੈਂ ਤਾਂ ਬੈਂਕ 'ਚ ਜੋਬ ਕਰਨੀ, ਆਪਣੀ ਮਿਡਲ ਕਲਾਸ ਫੈਮਿਲੀ ਹੁੰਦੀ ਹੈ ਨਾ, ਵੀ ਚਲੋ ਯਾਰ 20-25 ਹਜ਼ਾਰ ਕਿਤੇ ਲੈ ਲੂਗਾ, ਘਰ ਚਲਾਉਂਦਾ ਹੋ ਜਾਊਗਾ।
ਬਿਲਕੁਲ।
ਪਰ ਜਦੋਂ ਫੈਸਟ ਆਇਆ, ਯੂਥ ਫੈਸਟੀਵਲ, ਤਾਂ ਉੱਥੋਂ ਆਪਣੇ ਆਪ ਨੂੰ ਪਹਿਚਾਣਿਆ। ਮੇਰੇ ਕਾਫੀ ਟੀਚਰਾਂ ਨੇ ਮੈਨੂੰ ਪੁਸ਼ ਕੀਤਾ ਕਿ ਤੁਸੀਂ ਅੱਗੇ ਜਾਓ, ਗਰੋ ਕਰੋ। ਯੂਨੀਵਰਸਿਟੀ ਬਾਰੇ ਪਤਾ ਲੱਗਿਆ, ਫਿਰ ਇੱਦਾਂ ਕਾਫੀ ਸਾਰੇ ਲੋਕ ਇੱਦਾਂ ਮਿਲਦੇ ਰਹੇ, ਕਾਫੀ ਲੋਕਾਂ ਨੇ ਮੇਰੀ ਸਪੋਰਟ ਕੀਤੀ ਅਤੇ ਬਸ ਫਿਰ ਇਸ ਸਾਈਡ ਨੂੰ ਆ ਗਏ। ਫਿਰ ਹੁਣ ਤਾਂ ਬਸ ਸਮਰਪਿਤ ਹੀ ਆ ਵੀ ਫਿਲਮ ਲਾਈਨ 'ਚ ਜਾਣਾ, ਫਿਰ ਐਜ਼ ਐਨ ਐਕਟਰ ਹੀ ਕੰਮ ਕਰਨਾ।
ਹੁਣ ਤੱਕ ਜਿਹੜੇ ਮੰਨ ਲਓ ਤੁਹਾਡੇ ਕਿੰਨੇ ਕੁ ਜਿਹੜੇ ਰੋਲ ਤੁਸੀਂ ਹੁਣ ਤੱਕ ਅਦਾ ਕਰਤੇ, ਜਿਹੜੇ ਫਿਲਮ ਲਾਈਨ ਦੇ ਵਿੱਚ ਹੈਗੇ ਨੇ ਜਾਂ ਫਿਰ ਮੰਨ ਲਓ ਸਿੰਗਿੰਗ ਲਾਈਨ ਦੇ ਵਿੱਚ ਤੁਸੀਂ ਕਿਸੇ ਗਾਣੇ ਪ੍ਰਤੀ ਕਹਿ ਸਕਦੇ ਆਪਾਂ, ਕਿੰਨੇ ਕੁ ਆਰਟਿਸਟਾਂ ਨਾਲ ਜਿਹੜਾ ਕੰਮ ਕਰ ਲਿਆ ਹੁਣ ਤੱਕ?
ਕਾਫੀ ਆਰਟਿਸਟਾਂ ਨਾਲ ਕੰਮ ਕਰ ਲਿਆ ਬਾਈ, ਜਿਵੇਂ ਕਰਨ ਵੀਰੇ ਨਾਲ ਕੀਤਾ, ਕਰਨ ਬਾਈ ਨਾਲ, ਅਫਸਾਨਾ ਖਾਨ ਦਾ ਇੱਕ ਗਾਣਾ ਕੀਤਾ ਮੈਂ। ਅਤੇ ਅੱਛਾ, ਇਹ ਉਹਨਾਂ ਸਿੰਗਰਾਂ ਨੂੰ ਵੀ ਨਹੀਂ ਪਤਾ ਹੋਣਾ ਕਿ ਮੈਂ ਉਹਨਾਂ ਦੇ ਗਾਣਿਆਂ 'ਚ ਕੰਮ ਕੀਤਾ, ਕਿਉਂਕਿ ਕਾਫੀ ਸਾਰੇ ਲੋਕ ਕਰਦੇ ਆ ਹੈ ਨਾ। ਅਤੇ ਬਾਕੀ ਹੋਰ 15-16 ਗਾਣੇ ਕੀਤੇ ਆ ਮੈਂ।
ਠੀਕ ਹੈ ਜੀ,
ਰੇਸ਼ਮ ਅਨਮੋਲ ਬਾਈ ਦਾ ਇੱਕ ਗਾਣਾ ਲੇਟੈਸਟ ਆਇਆ ਸੀ ਹੁਣ ਯਾਰੀ। ਪਰ ਗਾਣਿਆਂ ਵਿੱਚ ਵੀਰੇ ਇੱਕ ਚੀਜ਼ ਸੀ ਮੈਂ ਜਿਹੜੀ, ਐ ਨਹੀਂ ਕਿ ਕੋਈ ਗਾਣੇ ਕਰਨੇ ਜਾਂ ਕੋਈ ਕੰਮ ਬੁਰਾ ਹੁੰਦਾ, ਪਰ ਮੈਨੂੰ ਸੰਤੁਸ਼ਟੀ ਘੱਟ ਮਿਲਦੀ ਸੀ, ਕਿਉਂਕਿ ਮੈਂ ਤਾਂ ਐਜ਼ ਐਨ ਐਕਟਰ ਕੰਮ ਕਰਨਾ ਚਾਹੁੰਦਾ ਸੀ। ਮੈਨੂੰ ਹੁੰਦਾ ਸੀ ਕਿ ਮੈਂ ਡਾਇਲੋਗ ਜਾਂ ਕਿਸੇ ਐਸੇ ਕਰੈਕਟਰ ਨੂੰ ਨਿਭਾਵਾਂ ਜਿਹਦੇ ਵਿੱਚ ਮੇਰੇ ਲਈ ਕੁਛ, ਐਕਟਰ ਲਈ ਕੁਛ ਕਰਨ ਨੂੰ ਹੋਵੇ। ਤਾਂ ਫਿਰ ਮੈਂ ਗਾਣੇ ਕਰਨੇ ਛੱਡਤੇ। ਹਾਂ, ਸਰਵਾਈਵਲ ਲਈ ਕਰਦੇ ਹੁੰਦੇ ਸੀ, ਹੁਣ ਵੀ ਕਿਤੇ ਨਾ ਕਿਤੇ ਜਿਹੜੇ ਗਾਣੇ 'ਚ ਕੰਮ ਹੁੰਦਾ ਉਹਦੇ ਲਈ ਕਰਦੇ ਹਾਂ। ਅਤੇ ਕੀਤੇ ਆ 15-16 ਗਾਣੇ ਕੀਤੇ ਆ। ਫਿਰ 2 ਕੁ ਸਾਲ ਇੱਕ ਸੀਰੀਅਲ ਕੀਤਾ ਛੋਟੀ ਜਠਾਣੀ ਜੀ ਪੰਜਾਬੀ ਦੇ ਉੱਤੇ, ਉਹ ਮੇਰਾ ਚੰਗਾ ਰੋਲ ਸੀ। ਉਹਦੇ ਵਿੱਚ ਇੱਕੇ ਟਾਈਮ ਮੈਂ ਮੁੰਡੇ ਅਤੇ ਕੁੜੀ ਦਾ ਰੋਲ ਕਰਦਾ ਸੀ ਅਤੇ ਉਹ ਕਾਫੀ ਉੱਥੋਂ ਮੈਨੂੰ ਐਕਸਪੀਰੀਅੰਸ ਬਹੁਤ ਜ਼ਿਆਦਾ ਮਿਲਿਆ। ਉਸ ਤੋਂ ਬਾਅਦ ਫਿਲਮ ਆਈ ਮੈਡਲ ਦੇ ਵਿੱਚ ਇੱਕ ਅੱਧੇ ਮਿੰਟ ਦਾ ਮੇਰਾ ਰੋਲ ਆ। ਉੱਥੋਂ ਮੇਰੀ ਕੁਛ ਕੁ ਲੋਕਾਂ ਨਾਲ ਜਾਣ ਪਹਿਚਾਣ ਵਧੀ, ਉਹਨਾਂ ਨੂੰ ਲੱਗਿਆ ਕਿ ਚਲੋ ਮੁੰਡਾ ਐਕਟਿੰਗ ਕਰਦਾ, ਉਹਨਾਂ ਨਾਲ ਥੋੜ੍ਹੇ ਲਿੰਕ ਬਿਲਡ ਹੋਏ ਅਤੇ ਬਸ ਇੱਦਾਂ ਹੀ ਚੱਲੀ ਜਾਂਦਾ। ਹਾਂ, ਚੌਪਾਲ 'ਤੇ ਵੀ ਮੈਂ ਇੱਕ ਵੈਬ ਸੀਰੀਜ਼ 'ਚ ਕੰਮ ਕੀਤਾ ਅਤੇ 2 PTC ਦੀਆਂ ਚੌਸਰ ਅਤੇ ਇੱਕ ਤਲਾਸ਼ PTC box office ਦੀ, ਇੱਦਾਂ ਮਤਲਬ ਕਰ ਰਹੇ ਹਾਂ। ਹਾਲੇ ਕਹਿੰਦੇ ਸੇਰ 'ਚੋਂ ਪੂਣੀ ਵੀ ਨਹੀਂ ਕੱਤੀ ਉਹ, ਪਰ ਇੱਦਾਂ ਵੀ ਚੱਲ ਰਿਹਾ, ਹਿੰਮਤ ਹੈ।
ਠੀਕ ਹੈ ਜੀ। ਤੇ ਨਾਲ ਨਾਲ ਫਿਰ ਬਾਈ ਹੋਰ ਕਿਹੜੀ ਲਾਈਨ ਦੇ ਵਿੱਚ ਆਉਂਗੇ ਤੁਸੀਂ ਇਸ ਤੋਂ ਬਾਅਦ, ਸਿੰਗਿੰਗ ਦੇ ਵਿੱਚ ਜਾਂ ਮੰਨ ਲਓ ਇੱਦਾਂ ਰਾਈਟਰ ਦੇ ਤੌਰ 'ਤੇ, ਜਾਂ ਫਿਰ ਕਿੱਦਾਂ ਪੇਸ਼ਕਾਰੀ ਤੁਸੀਂ ਕਿਹੜੀ ਵੱਖਰੀ ਦਿਖਾਓਗੇ ਇਸ ਤੋਂ ਬਾਅਦ ਤੁਸੀਂ?
ਦੇਖੋ ਵੀਰੇ, ਮੇਰਾ ਮੇਨ ਤਾਂ ਮੈਨੂੰ ਇਹੀ ਆ ਕਿ ਮੈਂ ਐਜ਼ ਐਨ ਐਕਟਰ ਹੀ ਅੱਗੇ ਜਾਵਾਂ। ਅਤੇ ਮੇਰੇ ਇੱਕ ਦੋਸਤ ਨਾਲ ਅਕਸਰ ਮੇਰੀ ਗੱਲ ਚੱਲਦੀ ਹੁੰਦੀ ਹੈ, ਕਹਿੰਦੇ ਵੀ ਰੀਲਜ਼ ਜਾਂ YouTube ਲਈ ਆਪਾਂ ਕੁਛ ਨਾ ਕੁਛ ਕਰਦੇ ਹਾਂ। ਮੈਨੂੰ ਹੁੰਦਾ ਕਿ ਹਾਂ ਕਰਦੇ ਹਾਂ, ਬਟ ਜਿਹੜਾ ਮੇਰਾ ਜੋਨਰ ਆ ਉਹ ਇਹੀ ਹੋਵੇ ਕਿ ਜਿਵੇਂ ਇੱਕ ਅਲੱਗ ਅਲੱਗ ਕੰਮ ਹੋ ਗਏ ਨਾ, ਜਿਵੇਂ ਉਹ ਰੀਲਰ ਇੱਕ ਅਲੱਗ ਜੋਬ ਹੋ ਜਾਂਦੀ ਹੈ ਮੇਰੇ ਖਿਆਲ ਨਾਲ, ਅਤੇ ਐਕਟਿੰਗ ਇੱਕ ਅਲੱਗ ਜੋਬ ਆ, ਮੋਡਲਿੰਗ ਇੱਕ ਅਲੱਗ ਜੋਬ ਆ। ਤਾਂ ਮੈਨੂੰ ਹੁੰਦਾ ਕਿ ਮੈਂ ਜੋ ਵੀ ਕੰਮ ਕਰਾਂ, ਚਾਹੇ ਉਹ YouTube ਲਈ ਕਰਾਂ, ਚਾਹੇ ਉਹ ਕਿਤੇ ਇੰਸਟਾਗ੍ਰਾਮ 'ਤੇ ਕੋਈ ਪੋਸਟ ਹੋਵੇ, ਚਾਹੇ ਥੀਏਟਰ ਦੀ ਫਿਲਮ ਹੋਵੇ, ਚਾਹੇ ਵੈਬ ਸੀਰੀਜ਼ ਹੋਵੇ, ਤਾਂ ਮੇਰੀ ਪ੍ਰੋਫਾਈਲ ਐਜ਼ ਐਨ ਐਕਟਰ ਹੀ ਅੱਗੇ ਆਵੇ। ਹਾਂ, ਇੱਕ ਗੋਡ ਗਿਫਟਡ ਚੀਜ਼ ਰਾਈਟਿੰਗ ਮੈਂ ਕਰਦਾ ਅਤੇ ਮੈਂ ਕੁਛ ਫਿਲਮਾਂ ਦੀ ਗੋਸਟ ਰਾਈਟਿੰਗ ਕੀਤੀ ਆ ਅਤੇ ਇੱਕ ਮਜਾਜਨ ਆਰਕੈਸਟਰਾ ਮੂਵੀ ਸੀ, ਉਹਦੇ ਐਡੀਸ਼ਨਲ ਡਾਇਲੋਗ ਕੀਤੇ ਸੀ ਅਤੇ ਉਹ ਮੈਂ ਕਰ ਲੈਂਦਾ। ਉਹ ਵੀ ਉਹੀ ਗੱਲ ਆ ਜਾਂਦੀ ਆ ਦੁਬਾਰਾ ਵੀ ਸਰਵਾਈਵਲ ਲਈ ਕਰ ਲਈਦਾ ਵੀ ਚਲੋ ਮੋਹਾਲੀ ਵਰਗੇ ਸ਼ਹਿਰ 'ਚ ਰਹਿੰਦੇ ਹਾਂ, ਥੋੜ੍ਹੇ ਖਰਚੇ ਪੱਠੇ ਹੁੰਦੇ ਆ।
ਤੁਹਾਡੀ ਨਾ ਬਾਈ ਜਿਹੜੀ ਐਕਟਿੰਗ ਲਾਈਨ ਆ, ਇਹਦੇ ਵਿੱਚ ਇੱਕ ਬੜੀ ਕਾਮਨ ਜਿਹੀ ਗੱਲ ਆ, ਬੜੀ ਘੈਂਟ ਜਿਹੀ ਗੱਲ ਆ, ਬੜੀ ਦਿਲਚਸਪ ਜਿਹੀ ਗੱਲ ਆ।
ਹਾਂਜੀ,
ਇੱਕ ਜਿਹੜਾ ਐਕਟਰ ਬੰਦਾ ਹੁੰਦਾ ਉਹ ਲਾਜ਼ਮੀ ਕਿਤੇ ਨਾ ਕਿਤੇ ਕਾਪੀ ਜ਼ਰੂਰ ਕਰਦਾ ਹੁੰਦਾ ਇੱਕ ਅੱਧੇ ਐਕਟਰ ਦੀ, ਜਦੋਂ ਕਦੇ ਆਪਾਂ ਕੋਲੇ ਬਹਿੰਦੇ ਹਾਂ, ਇਕੱਠੇ ਬਹਿੰਦੇ ਹਾਂ। ਜਿਵੇਂ ਹੁਣ ਇੱਕ ਕਰਨ ਔਜਲਾ ਭਾਜੀ ਆ, ਉਹਨਾਂ ਦਾ ਇੱਕ ਡਾਇਲੋਗ ਹੁੰਦਾ ਵੀ ਡਾਰਲਿੰਗ ਚੱਕਰੇ ਕੋਈ ਨਹੀਂ, ਹੈ ਨਾ?
ਹਾਂ, ਹਾਂਜੀ ਹਾਂਜੀ ਬਾਈ।
ਉਹ ਚੀਜ਼ਾਂ ਕਦੇ ਕਦੇ ਐਂ ਹੋਇਆ ਵੀ ਇੱਕ ਦੋ ਡਾਇਲੋਗ ਐਸੇ ਕੋਈ ਡਿਫਰੈਂਟ ਚੀਜ਼ ਤੁਸੀਂ ਵੀ ਆਹ ਕਾਪੀ ਮੈਂ ਕਰ ਸਕਦਾ, ਬਾਈ ਦੀ ਨਕਲ ਕਰ ਸਕਦਾ, ਹਸਾਉਣ ਦੇ ਲਈ, ਦਰਸ਼ਕ ਸਾਡੇ ਦੇਖ ਰਹੇ।
ਉਦੋਂ ਕਰਦੇ ਹੁੰਦੇ ਸੀ ਮਿਮਿਕਰੀ, ਜਦੋਂ ਯੂਥ ਫੈਸਟੀਵਲ ਹੁੰਦਾ ਸੀ, ਅਤੇ ਮਿਮਿਕਰੀ 'ਚ ਮੈਂ ਇੱਕ ਵਾਰ ਗੋਲਡ ਵੀ ਲੈ ਕੇ ਆਇਆ ਇੱਦਾਂ ਦਾ। ਮੈਂ ਯੂਨੀਵਰਸਿਟੀ ਕਾਲਜ ਪੜ੍ਹਿਆ ਢਿੱਲੋਂ, ਅਤੇ ਹੁਣ ਇੱਦਾਂ ਵੀ ਕਈ ਐਕਟਰਾਂ ਦੀ ਕਰ ਲਈਦੀ ਹੈ ਜਾਂ ਕਿਸੇ ਨੂੰ ਦੇਖ ਕੇ ਅਬਜ਼ਰਵ ਕਰ ਲਈਦਾ ਵੀ ਹਾਂ ਯਾਰ ਫਲਾਨਾ ਬੰਦਾ ਚਲੋ ਉਹ ਇੱਦਾਂ ਜੇ ਕਰਦਾ, ਉਹਦਾ ਇਹ ਸਟਾਈਲ ਆ, ਉਹਦੇ ਜੈਸਚਰ ਇੱਦਾਂ, ਉਹਦਾ ਬੈਠਣ ਦਾ ਪੋਸਚਰ।
ਜ਼ਿਆਦਾਤਰ ਕਿਹਨਾਂ ਦੀ ਕਾਪੀ ਕਰਨੀ ਵਧੀਆ ਲੱਗਦੀ ਆ, ਵੀ ਕਿਸੇ ਦੀ ਨਕਲ ਕਰਨੀ, ਕਿਸੇ ਐਕਟਰ ਦੀ ਹੋਵੇ ਚਾਹੇ ਸਿੰਗਰ ਦੀ ਹੋਵੇ, ਜਿਹੜਾ ਤੁਹਾਡੇ ਦਿਲ ਦੇ ਬੜੇ ਕਰੀਬ ਆ ਵੀ ਉਹ ਮੈਂ ਸਭ ਤੋਂ ਸੋਹਣੀ ਕਰ ਸਕਦਾ ਜ਼ਿਆਦਾਤਰ?
ਲੱਗਦੀ ਤਾਂ ਕਿਸੇ ਦੀ ਵੀ ਨਹੀਂ, ਪਰ ਮੈਂ ਗੋਬਿੰਦ ਦੀਆਂ ਬਹੁਤ ਜ਼ਿਆਦਾ ਫਿਲਮਾਂ ਦੇਖੀਆਂ ਨੇ ਅਤੇ ਮੇਰਾ ਇੱਕ ਸੁਪਨਾ ਹੀ ਹੈ ਕਿ ਮੈਂ ਉਹਨਾਂ ਨਾਲ ਕਦੇ ਕੰਮ ਵੀ ਕਰਾਂ। ਮੈਨੂੰ ਪਸੰਦ ਆ ਗੋਬਿੰਦਾ।
ਅਸੀਂ ਵੀ ਬਈ ਚਾਹੁੰਦੇ ਆ ਨਾ ਤੁਸੀਂ ਨਾਲ ਕੰਮ ਕਰੋ, ਕਿਉਂਕਿ ਸਾਡੀਆਂ ਦੁਆਵਾਂ, ਸਾਡੇ ਦਰਸ਼ਕਾਂ ਦੀਆਂ ਦੁਆਵਾਂ, ਸਾਡੇ ਦਰਸ਼ਕ ਦੇਖ ਵੀ ਰਹੇ ਨੇ, ਇੱਕ ਅੱਧਾ ਡਾਇਲੋਗ ਬਾਈ ਦਾ ਕੋਈ ਬਣਦਾ, ਸਾਡੇ ਪਿਆਰ ਕਰਨ ਵਾਲੇ ਜਿਹੜੇ ਦੇਖ ਰਹੇ
ਮੈਂ ਹਸੀਨਾ ਮਾਨ ਜਾਏਗੀ ਮੈਂ ਕਾਫੀ ਵਾਰ ਦੇਖੀ ਆ, ਅਤੇ ਉਹਦੇ ਵਿੱਚ ਗੋਬਿੰਦਾ ਇੱਕ ਉਹ ਕਰਦੇ ਨੇ, ਇੱਕ ਚਾਚੇ ਦਾ ਕਰੈਕਟਰ ਨਾਲ ਨਾਲ ਕਰਦੇ ਨੇ ਅਤੇ ਉਹ ਡਾਇਲੋਗ ਮਾਰਦੇ ਨੇ, ਕਹਿੰਦਾ ਉਹ ਆਪਕੋ ਪਤਾ ਹੈ ਹਮਾਰਾ ਘਰ ਕਿਤਨਾ ਬੜਾ ਹੈ? ਉਹ ਜੀ ਹਮਾਰਾ ਘਰ तो इतना बड़ा है, इतना बड़ा है कि एक कमरे में से दूसरे कमरे में जाने के लिए मोटरसाइकिल यूज़ करना पड़ता है। <laughs> ਇੱਦਾਂ ਦੀ ਫਿਲਮ।
ਉਹ ਚੀਜ਼ਾਂ ਮੰਨ ਲਓ ਤੁਸੀਂ ਫਿਰ ਕਰਦੇ ਰਹਿੰਦੇ ਹੋ ਬਾਈ ਵਾਰ-ਵਾਰ ਕਵਰ ਕਰੋ।
ਮੈਂ ਉਦੋਂ ਕਰਦਾ ਹੁੰਦਾ ਸੀ, ਉਦੋਂ ਮੈਂ ਕਾਫੀ ਕਰਦਾ ਰਹਿੰਦਾ ਸੀ, ਅਤੇ ਹੁਣ ਤਾਂ ਇੱਕ ਆਪਣਾ ਵੀ ਅੰਦਾਜ਼ ਜਿਹਾ ਬਣਾਉਣ ਦੀ ਕੋਸ਼ਿਸ਼ ਹੈ, ਕਿਉਂਕਿ ਚੱਲਦਾ ਤਾਂ ਦੁਨੀਆ 'ਤੇ ਅੰਦਾਜ਼ ਹੀ ਹੈ ਮੈਨੂੰ ਲੱਗਦਾ ਹੁੰਦਾ। ਅਤੇ
ਤੇ ਇੱਕ ਬਈ ਮੈਟਲ ਫਿਲਮ ਦੇ ਵਿੱਚ ਤੁਸੀਂ ਸੀਨ ਕਰਿਆ ਸੀ ਜਦੋਂ ਆਪਾਂ ਬੈਕ ਪਰਦੇ ਤੇ ਬੈਠੇ ਸੀ ਆਪਾਂ ਨਾ, ਤੇ ਤੁਸੀਂ ਗੱਲਾਂ ਬਾਤਾਂ ਸਾਡੇ ਨਾਲ ਜਦੋਂ ਉਹ ਤੋਂ ਸਾਂਝੀਆਂ ਕਰੀਆਂ ਸੀ, ਜਿਹੜਾ ਤੁਹਾਡਾ ਤਕਰੀਬਨ 3 ਮਿੰਟ ਦਾ ਤੁਸੀਂ ਸੀਨ ਦੱਸਿਆ ਸੀਗਾ ਉਹ
ਹਾਂਜੀ ਬਾਈ। ਨਹੀਂ, 3 ਮਿੰਟ ਦਾ ਨਹੀਂ ਸੀਗਾ, ਉਹ ਹੈਗਾ ਸੀਗਾ 1.5-2 ਕੁ ਮਿੰਟ ਦਾ ਸੀਨ ਸੀਗਾ।
1.5-2 ਮਿੰਟ ਦਾ ਸੀਨ ਸੀਗਾ।
ਅਤੇ ਉਹ ਹਾਂ ਫਿਰ ਪਰ ਉਹ ਫਿਰ ਕਈ ਵਾਰ ਇੱਦਾਂ ਹੁੰਦਾ ਕਿ ਉਹ ਜ਼ਰੂਰੀ ਨਹੀਂ ਹੁੰਦੀ ਉਹ ਫੁਟੇਜ ਫਿਲਮ ਦੇ ਲਈ। ਫਿਲਮ ਚੰਗੀ ਜਦੋਂ ਬਣ ਜੇ ਨਾ, ਉਹ ਜ਼ਰੂਰੀ ਨਹੀਂ ਹੁੰਦੀ।
ਹਾਂਜੀ,
ਤਾਂ ਉਹ ਮੇਰਾ ਅੱਧਾ 30-40 ਕੁ ਸਕਿੰਟ ਦਾ ਉਹ ਕਰੈਕਟਰ ਆ, ਅਤੇ ਪਰ ਉੱਦਾਂ ਉਹ ਸੀਗਾ 1-1.5 ਮਿੰਟ ਦਾ ਉਹ ਡਾਇਲੋਗ ਸੀਗਾ।
ਅੱਛਾ ਜੀ।
ਪਰ ਹਾਂ, ਫਿਲਮ ਕਈ ਵਾਰ ਲੰਬੀ ਹੋ ਜਾਂਦੀ ਆ, ਤਾਂ ਉਦੋਂ ਫਿਰ ਕੱਟਣੀ ਵੀ ਪੈ ਜਾਂਦੀ ਆ, ਤਾਂ ਉਹ ਆਪਾਂ ਸਮਝ ਸਕਦੇ ਹੁੰਦੇ।
ਜਿਹੜੇ ਚਿਹਰੇ ਹੁੰਦੇ ਫਿਲਮ ਦੇ ਵਿੱਚ ਅਦਾਕਾਰਾਂ ਦੇ, ਉਹ ਅਕਸਰ ਚੇਂਜ ਹੁੰਦੇ ਰਹਿੰਦੇ ਨੇ, ਬੇਸ਼ੱਕ ਉਹ ਕਰੈਕਟਰ ਨੂੰ ਲੈ ਕੇ ਹੋਣ, ਕਿਉਂਕਿ ਫਿਲਮ ਦੇ ਵਿੱਚ ਅਲੱਗ-ਅਲੱਗ ਰੋਲ ਜਿੱਦਾਂ ਦਾ ਤੁਹਾਡਾ ਹੁੰਦਾ ਨਾ, ਪੇਸ਼ਕਾਰੀ ਤੁਹਾਡੀ ਕਰੀ ਹੁੰਦੀ ਆ ਨਾ, ਕਈ ਵਾਰ ਕਲੀਨ ਸ਼ੇਵ ਵੀ ਆਉਣਾ ਪੈਂਦਾ, ਕਈ ਵਾਰ ਸਿਰ ਦੇ ਉੱਪਰ ਕੱਪੜਾ ਵੀ ਬੰਨ੍ਹਣਾ ਪੈਂਦਾ, ਰੁਮਾਲ ਵੀ ਬੰਨ੍ਹਣਾ ਪੈਂਦਾ, ਕਈ ਵਾਰ ਕਿੱਦਾਂ ਦਾ ਵੀ ਹੋ ਸਕਦਾ ਲੁੱਕ, ਜੇ ਕਿਸੇ ਅਮਲੀ ਦੀ ਕਰਨੀ ਤਾਂ ਫਿਰ ਅਮਲੀ ਦੇ ਚਿਹਰੇ ਦੇ ਪ੍ਰਤੀ ਉਤਰ ਆਉਣਾ ਪੈਂਦਾ ਨਾ।
ਹੂੰ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ। ਹਾਂਜੀ। ਹੂੰ ਹੂੰ।
ਜਿਹੜਾ ਤੁਹਾਡਾ ਮੈਡਲ ਫਿਲਮ ਦੇ ਵਿੱਚ ਸੀਗਾ ਰੋਲ, ਸਾਡੇ ਬੜੇ ਦਰਸ਼ਕ ਘੱਟ ਜਾਣਦੇ ਹੋਣਗੇ ਇਸ ਚੀਜ਼ ਨੂੰ, ਵੀ ਉਹ ਪੂਰਾ ਸੀਨ ਕੀ ਸੀਗਾ ਤੇ ਜਿਹੜਾ ਤੁਹਾਡਾ ਦਿਖਾਇਆ ਗਿਆ ਉਹ ਕਿੰਨਾ ਦਿਖਾਇਆ ਗਿਆ।
ਹਾਂਜੀ। ਉਹੀ ਸੀਨ ਸੀ ਉਹ, ਬਸ ਇੱਕ ਛੋਟਾ ਜਿਹਾ ਸੀਨ ਸੀਗਾ ਕਿ ਮੈਨੂੰ ਤਾਂ ਇੱਕ ਦਿਨ ਪਹਿਲਾਂ ਹੀ ਕਾਲ ਆਈ ਸੀ, ਇੱਕ ਹੀ ਦਿਨ ਦਾ ਕੰਮ ਸੀ। ਮੇਰੇ ਦੋਸਤ ਨੇ ਕਿਹਾ ਸੀ, ਕਹਿੰਦਾ ਵੀ ਇੱਦਾਂ ਇੱਦਾਂ ਕਰਕੇ ਵੀ ਇੱਕ ਰੋਲ ਆ, ਅਤੇ ਮੈਂ ਚਲਿਆ ਗਿਆ। ਉੱਥੇ ਜਾ ਕੇ ਮੈਨੂੰ ਪਤਾ ਲੱਗਿਆ ਕਿ ਉਹਨਾਂ ਨੂੰ ਮਤਲਬ ਛੋਟੀ ਉਮਰ ਦਾ ਬੰਦਾ ਚਾਹੀਦਾ, ਅਤੇ ਮੈਂ ਉਹਨਾਂ ਨੂੰ ਕਹਿ ਤਾ, ਮੈਂ ਕਿਹਾ ਜੀ ਮੈਂ ਕਰੈਕਟਰ ਕਰਨਾ ਅਤੇ ਮੈਂ ਸ਼ੇਵ ਕਰ ਦਿੰਦਾ। ਤਾਂ ਫਿਰ ਮੈਨੂੰ ਉਹਨਾਂ ਨੇ ਇੱਕ ਮਸ਼ੀਨ ਦੇ ਦਿੱਤੀ, ਮੇਕਅਪ ਆਰਟਿਸਟ ਕੋਲ ਸੀਗੀ, ਅਤੇ ਉਹ ਮੈਂ ਘੁਮਾ ਤੀ, ਬਿਲਕੁਲ ਬੱਚਾ ਜਿਹਾ ਲੱਗਣ ਲੱਗ ਗਿਆ। ਰੋਲ ਤਾਂ ਬਸ ਉਹ ਇੰਨਾ ਹੀ ਸੀ ਕਿ ਮੈਂ ਉਸ ਗੈਂਗ 'ਚ ਸ਼ਾਮਿਲ ਹੋਣਾ ਚਾਹੁੰਦਾ ਹੁੰਦਾ, ਅਤੇ ਮੈਂ ਉਹਨਾਂ ਨੂੰ ਕਹਿਣਾ ਹੁੰਦਾ ਕਿ ਤੁਸੀਂ ਮੈਂ ਵੀ ਤੁਹਾਡੇ ਨਾਲ ਆਉਣਾ ਚਾਹੁੰਦਾ। ਤਾਂ ਮੇਰਾ ਇੱਕ ਡਾਇਲੋਗ ਸੀ ਕਿ ਬਾਈ ਤੁਸੀਂ ਜੋ ਕਹੋਗੇ ਮੈਂ ਕਰ ਦੂੰ। ਅੱਗੋਂ ਮੈਨੂੰ ਪੁੱਛਦਾ ਕੀ ਕਰ ਦੂੰਗਾ, ਮੈਂ ਕਹੂੰਗਾ ਵੀ ਮੈਂ ਜਿਹਨੂੰ ਕਹੂੰਗਾ ਉਹਨੂੰ ਠੋਕ ਦੂੰ। ਇੱਦਾਂ ਇੱਕ ਦੋ ਡਾਇਲੋਗ ਸੀਗੇ ਅਤੇ ਬਟ ਬਾਅਦ ਦੇ ਵਿੱਚ ਉਹ ਡਾਇਲੋਗ ਨਹੀਂ ਲੱਗੇ, ਕਿਉਂਕਿ ਮੈਂ ਸਮਝਦਾ ਕਿ ਉਹ ਕਈ ਵਾਰ ਫਿਲਮ ਲੰਬੀ ਹੋ ਜਾਂਦੀ ਹੈ। ਸਿਰਫ ਮੈਂ ਨਹੀਂ, ਹੋਰ ਵੀ ਮੇਨ ਹੀਰੋ ਦੇ ਵੀ ਕਈ ਸੀਨ ਕੱਟਣੇ ਪੈ ਸਕਦੇ ਹੁੰਦੇ ਆ। ਉੱਥੇ ਆਪਾਂ ਗਲਤ ਨਹੀਂ ਕਹਿ ਸਕਦੇ ਹੁੰਦੇ। ਆਪਾਂ ਜਦੋਂ ਉਹ ਚੀਜ਼ 'ਚ ਵਿਚਰਦੇ ਨਾ, ਆਪਾਂ ਨੂੰ ਫਿਰ ਪਤਾ ਲੱਗਦਾ। ਜਦੋਂ ਆਪਾਂ ਸ਼ੂਟ ਕਰਦੇ ਹਾਂ, ਫੁਟੇਜ ਬਹੁਤ ਲੰਬੀ ਹੋ ਜਾਂਦੀ ਹੈ ਕਿ ਫਿਲਮ ਬਣਨ ਨੂੰ 4 ਘੰਟਿਆਂ ਦੀ ਬਣ ਜਾਂਦੀ ਹੈ ਐਡੀਟਿੰਗ ਟੇਬਲ 'ਤੇ, ਤਾਂ ਫਿਰ ਉਹਦੇ ਵਿੱਚੋਂ ਕੱਟ ਕੱਟ ਕੇ ਕਿੰਨੀ ਕਿੰਨੀ ਬਣਾਉਣੀ ਪੈਂਦੀ ਆ। ਤਾਂ ਪਰ ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ।
ਤੇ ਹੁਣ ਤੱਕ ਫਿਰ ਬਾਈ ਕਿਹੜੀਆਂ ਕਿਹੜੀਆਂ ਫਿਲਮਾਂ ਦੇ ਵਿੱਚ ਜਿਹੜਾ ਕੰਮ ਕੀਤਾ ਹੁਣ ਤੱਕ ਤੁਸੀਂ?
ਹੁਣ ਤੱਕ ਮੈਂ ਜੀ ਉਹੀ ਦੱਸਿਆ ਜਿਵੇਂ ਪਹਿਲਾਂ ਮੈਂ ਚੌਪਾਲ ਦੀ ਇੱਕ ਵੈਬ ਸੀਰੀਜ਼ 'ਚ ਕੰਮ ਕੀਤਾ ਹੈ। ਇੱਕ ਮੈਂ PTC Punjabi ਦੇ ਤਲਾਸ਼ ਬਾਕਸ ਆਫਿਸ ਦੀ ਕੀਤੀ ਸੀ, ਗੌਰਵ ਰਾਣਾ ਭਾਜੀ ਡਾਇਰੈਕਟਰ ਨੇ, ਅਤੇ ਉਹਨਾਂ ਨੇ ਹੀ ਚੌਸਰ ਵੈਬ ਸੀਰੀਜ਼ ਕੀਤੀ ਸੀ, ਉਹਦੇ ਵਿੱਚ ਵੀ ਮੇਰਾ ਇੱਕ ਚੰਗਾ ਰੋਲ ਸੀਗਾ, ਹੈ ਥੋੜ੍ਹੀ ਸੀ, ਉਹ ਵੀ ਚੰਗਾ ਸੀ। 2 ਸਾਲ ਮੈਂ ਸੀਰੀਅਲ ਕੀਤਾ ਜੀ ਪੰਜਾਬੀ ਦਾ ਅਤੇ ਬਾਕੀ 14-15 ਗਾਣੇ ਕੀਤੇ। ਇੱਕ ਆਉਣ ਵਾਲੇ ਕੋਈ ਇੱਕ ਦੋ ਪ੍ਰੋਜੈਕਟ ਹੈਗੇ ਆ, ਜਿਵੇਂ ਵੀ ਦਾ ਵੀਕਐਂਡ, ਇਹ ZEE5 ਦਾ ਇੱਕ ਕਹਿ ਰਹੇ ਨੇ ਬਾਈ ਕਿ ZEE5 'ਤੇ ਆਪਾਂ ਇਹਨਾਂ ਨੂੰ ਰਿਲੀਜ਼ ਕਰਾਂਗੇ, ਬਾਕੀ ਪਰਮਾਤਮਾ ਸੁੱਖ ਰੱਖੇ। ਅਤੇ ਦੂਜਾ ਆਈਲੈਟਸ ਵਾਲੇ ਯਾਰ, ਉਹਦੀ ਮੈਨੂੰ ਕਾਫੀ ਵੇਟ ਆ, ਕਿਉਂਕਿ ਉਹਦੇ ਵਿੱਚ ਮੈਂ ਫਸਟ ਟਾਈਮ ਇੱਕ ਲੀਡ ਕੈਰੈਕਟਰ ਕੀਤਾ ਕਿ ਅਸੀਂ 6 ਦੋਸਤਾਂ ਦੀ ਕਹਾਣੀ ਆ। ਰੋਡੇ ਕਾਲਜ ਮੇਰਾ ਸਭ ਤੋਂ ਦਿਲ ਦੇ ਕਰੀਬ ਆ, ਮੈਨੂੰ ਹੈਪੀ ਬਾਈ ਨੇ ਬਹੁਤ ਚਾਂਸ ਦਿੱਤਾ ਉਹ ਫਿਲਮ ਦੇ ਵਿੱਚ ਵਧੀਆ, ਅਤੇ ਮੈਨੂੰ ਹੈ ਕਿ ਯਾਰ ਮੈਂ ਉਹਦੇ ਵਿੱਚ ਉਹ ਜਦੋਂ ਵੀ ਆਏਗੀ ਤਾਂ ਮੈਨੂੰ ਤਾਂ ਵੇਟ ਆ ਬਸ ਉਹ ਫਿਲਮ ਦੀ।
ਤੇ ਇੱਕ ਨਾ ਭਰਾ ਗੱਲ ਇਹ ਹੁੰਦੀ ਹੈ ਵੀ ਜਿਵੇਂ ਹੁਣ ਆਪਾਂ ਇੱਕ ਆਰਟਿਸਟ ਦੀ ਲਾਈਫ ਨੂੰ ਦੇਖੀਏ, ਇੱਕ ਹੁੰਦੀ ਹੈ ਪਰਦੇ ਦੇ ਸਾਹਮਣੇ ਜਿਹੜਾ ਤੁਹਾਨੂੰ ਲੋਕ ਦੇਖਦੇ ਆ, ਇੱਕ ਸ਼ਾਇਦ ਲੋਕਾਂ ਨੂੰ ਪਤਾ ਵੀ ਨਹੀਂ ਹੁੰਦਾ ਉਹ ਗੱਲਾਂ ਜਿਹੜੀਆਂ ਸਾਡੀ ਆਮ ਲਾਈਫ ਦੀਆਂ ਕਹਾਣੀਆਂ ਹੁੰਦੀਆਂ, ਹਰ ਇੱਕ ਆਰਟਿਸਟ ਦੇ ਨਾਲ ਇਹ ਹੁੰਦੀਆਂ, ਜ਼ਿਆਦਾਤਰ ਹੁੰਦੀਆਂ।
ਹਾਂਜੀ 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 ਹਾਂਜੀ।
100 ਦੇ ਵਿੱਚੋਂ 90% ਜਦੋਂ ਕੋਈ ਵੀ ਕਲਾਕਾਰ, ਇੱਕ ਆਰਟਿਸਟ ਜਦੋਂ ਘਰੋਂ ਤੁਰਦਾ, ਚਾਹੇ ਉਹ ਸਿੰਗਿੰਗ ਲਾਈਨ ਦੇ ਵਿੱਚ ਹੋਵੇ, ਬੇਸ਼ੱਕ ਉਹ ਐਕਟਿੰਗ ਦੇ ਵਿੱਚ ਹੋਵੇ, ਬੇਸ਼ੱਕ ਉਹ ਰਾਈਟਰ ਹੋਵੇ, ਉਹਨੂੰ ਇੰਨੀਆਂ ਕੁ ਜ਼ਿਆਦਾ ਔਕੜਾਂ ਅਤੇ ਤਕਲੀਫਾਂ ਆਉਂਦੀਆਂ, ਪਰ ਜਦੋਂ ਉਹ ਬਣ ਜਾਂਦਾ ਫਿਰ ਉਹ ਲੋਕ ਕਹਿੰਦੇ ਹੁੰਦੇ ਵੀ ਯਾਰ ਅਸੀਂ ਤੈਨੂੰ ਕਹਿੰਦੇ ਹੁੰਦੇ ਸੀ ਯਾਰ ਤੂੰ ਮਿਹਨਤ ਕਰਦਾ ਅਤੇ ਤੂੰ ਕਾਮਯਾਬ ਇੱਕ ਦਿਨ ਲਾਜ਼ਮੀ ਹੋਣਾ।
ਹੂੰ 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 ਹੂੰ।
ਉਹ ਚੀਜ਼ਾਂ ਕਿੰਨੀਆਂ ਕੁ ਦੇਖਣ ਨੂੰ ਮਿਲੀਆਂ ਹੁਣ ਤੱਕ ਛੋਟੀ ਉਮਰ ਦੇ ਵਿੱਚ?
ਮੇਰੀ 26-27 ਸਾਲ ਦੀ ਏਜ ਹੋ ਗਈ ਅਤੇ ਮੈਂ 5 ਸਾਲ ਤੋਂ ਇੰਡਸਟਰੀ ਦੇ ਵਿੱਚ ਕੰਮ ਕਰੀ ਜਾਂਦਾ, ਅਤੇ ਹਾਲੇ ਮੈਨੂੰ ਲੱਗਦਾ ਮੈਂ ਕੱਖ ਵੀ ਨਹੀਂ ਸਿੱਖਿਆ। ਜੇ ਮੈਂ ਤੁਹਾਡੀ ਗੱਲ ਦਾ ਜਵਾਬ ਦੇਵਾਂ ਇੱਕ, ਹਾਲੇ ਬਹੁਤ ਕੁਝ ਸਿੱਖਣਾ ਬਾਕੀ ਆ, ਕਿਉਂਕਿ ਬਹੁਤ ਸੀਨੀਅਰ ਸਾਡੇ ਐਕਟਰ ਨੇ ਜਾਂ ਜਿਹੜੇ ਵੀ ਕਲਾਕਾਰ ਨੇ, ਉਹਨਾਂ ਨੇ ਬਹੁਤ ਆਪਣੇ ਆਪ ਨੂੰ ਪਹਿਲਾਂ ਭਰਿਆ, ਘੜਾ ਭਰ ਗਿਆ, ਫਿਰ ਜਦੋਂ ਘੜਾ ਉਛਲਣ ਲੱਗ ਗਿਆ ਫਿਰ ਉਹਨਾਂ ਨੂੰ ਲੱਗਿਆ ਕਿ ਹਾਂ ਹੁਣ ਅਸੀਂ ਇੰਡਸਟਰੀ ਲਈ ਤਿਆਰ ਹਾਂ।
ਜੀ,
ਮੈਨੂੰ ਲੱਗਦਾ ਕਿ ਮੈਂ ਇੰਡਸਟਰੀ ਲਈ ਤਿਆਰ ਹਾਂ, ਮੈਂ ਕਰ ਸਕਦਾ, ਬਟ ਮੈਂ ਵਿੱਚ ਰਹਿ ਰਹਿ ਕੇ ਹੋਰ ਬਹੁਤ ਕੁਝ ਸਿੱਖਣਾ, ਮੈਨੂੰ ਇਹ ਲੱਗਦਾ। ਅਤੇ ਤੁਹਾਡੀ ਗੱਲ ਦਾ ਜਵਾਬ ਇਹ ਹੈ ਕਿ ਜਦੋਂ ਕੋਈ ਇਨਸਾਨ ਤੁਰਦਾ, ਉਹਦੇ ਪਿੱਛੇ ਕਿਸੇ ਨਾ ਕਿਸੇ ਬੰਦੇ ਦਾ ਹੱਥ ਤਾਂ ਜ਼ਰੂਰ ਹੁੰਦਾ, ਚਾਹੇ ਉਹ ਉਹਨਾਂ ਦੀ ਫੈਮਿਲੀ 'ਚੋਂ ਕੋਈ ਹੋਵੇ, ਚਾਹੇ ਕੋਈ ਦੋਸਤ ਹੋਵੇ, ਚਾਹੇ ਕੋਈ ਗਰਲਫਰੈਂਡ ਹੋਵੇ, ਚਾਹੇ ਕੋਈ ਵੀ ਇਨਸਾਨ ਹੋਵੇ। ਤਾਂ ਮੇਰੇ ਪਿੱਛੇ ਵੀ ਮੇਰੇ ਇੱਕ ਦੋ ਐਸੇ ਦੋਸਤ ਰਹੇ ਆ ਜਿਨ੍ਹਾਂ ਨੇ ਹਮੇਸ਼ਾ ਮੈਨੂੰ ਪੁਸ਼ ਕੀਤਾ, ਮੇਰੇ ਟੀਚਰ ਰਹੇ ਆ ਜਿਨ੍ਹਾਂ ਨੇ ਮੈਨੂੰ ਪੁਸ਼ ਕੀਤਾ। ਤਾਂ ਮੈਨੂੰ ਲੱਗਦਾ ਹੁੰਦਾ ਕਿ ਕੋਈ ਨਾ ਕੋਈ ਇਨਸਾਨ ਜੇ ਤੁਹਾਨੂੰ ਕਿਤੇ ਨਾ ਕਿਤੇ ਹੌਸਲਾ ਦਿੰਦਾ ਨਾ, ਫਿਰ ਹੀ ਬੰਦਾ ਅੱਗੇ ਪਹੁੰਚਦਾ। ਜਿਵੇਂ ਤੁਸੀਂ ਕਿਹਾ ਕਿ ਕਹਿੰਦਾ ਹੁੰਦਾ ਸੀ ਬਾਈ ਯਾਰ ਹੌਸਲਾ ਦਿੰਦੇ ਸੀ ਬੰਦੇ, ਬਾਈ ਤੂੰ ਚੱਲ ਅੱਗੇ, ਚੱਲ ਅੱਗੇ। ਹੈਗੇ ਨੇ ਮੇਰੇ ਯਾਰ ਮਿੱਤਰ। ਹੁਣ ਜੇ ਮੈਂ ਇੱਕ ਦਾ ਨਾਂ ਲਵਾਂ ਤਾਂ ਫਿਰ ਸਾਰਿਆਂ ਦੇ ਨਾਂ ਫਿਰ ਤੁਹਾਨੂੰ ਪਤਾ ਹੀ ਹੈ, ਕਿਸੇ ਦਾ ਰਹਿ ਜਾਵੇ ਗੁੱਸਾ ਹੋ ਜਾਂਦਾ। ਬਟ ਹਾਂ ਕਾਫੀ ਨੇ, ਕਾਫੀ ਮੇਰੇ ਦੋਸਤ ਹੈਗੇ ਆ ਜਿਹੜੇ ਹਲੇ ਵੀ ਮੈਨੂੰ ਕਰਦੇ ਆ।
ਜਿਹੜੇ ਮੰਨ ਲਓ ਹੁਣ ਵੀ ਪਿਆਰ ਜਿਹੜੇ ਕਰਦੇ।
ਹੈ ਬਾਹਲੇ ਨਹੀਂ ਮੇਰੇ ਮਿੱਤਰ ਪਿਆਰੇ, ਮੇਰੇ ਜ਼ਿਆਦਾ ਯਾਰ ਘੱਟ ਹੀ ਬਣਦੇ ਆ, ਕਿਉਂਕਿ ਆਪਣੀ ਥੋੜ੍ਹੀ ਜਿਹੀ ਬੋਲੀ ਬੈੜੀ ਹੁੰਦੀ ਆ ਬਠਿੰਡੇ ਬਰਨਾਲੇ ਵਾਲਿਆਂ ਦੀ, ਆਪਾਂ ਸਿੱਧੀ ਦਿਲੋਂ ਜੇ ਗੱਲ ਕਰਦੇ ਹਾਂ, ਪ੍ਰੈਕਟੀਕਲ ਨਹੀਂ ਹੋਣਾ ਪੈਂਦਾ।
ਬਿਲਕੁਲ ਬਿਲਕੁਲ। ਜ਼ਿਆਦਾਤਰ ਸਾਨੂੰ ਸੁਣਨ ਨੂੰ ਇਹ ਮਿਲਦਾ, ਜਿਹੜੇ ਕਹਿੰਦੇ ਛੋਟੇ ਆਰਟਿਸਟ ਹੁੰਦੇ ਆ, ਫਿਲਮਾਂ ਦੇ ਵਿੱਚ ਕੰਮ ਕਰਦੇ, ਜੂਨੀਅਰ ਆਰਟਿਸਟ ਜਿਹੜੇ ਹੁੰਦੇ ਆ ਨਾ, ਕੰਮ ਕਰਦੇ ਆ, ਕਹਿੰਦੇ ਰੋਟੀ ਦਾ ਸਾਧਨ ਬੜਾ ਔਖਾ ਹੁੰਦਾ।
ਹੂੰ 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 ਆਰਟਿਸਟ ਕੋਈ ਛੋਟਾ ਵੱਡਾ ਨਹੀਂ ਹੁੰਦਾ, ਪਹਿਲੀ ਗੱਲ ਤਾਂ ਮੈਨੂੰ ਲੱਗਦਾ ਇਹ ਆ। ਦੂਜੀ ਗੱਲ, ਉਹ ਇੱਕ ਤੁਹਾਡੀ ਜੋਬ ਹੁੰਦੀ ਆ, ਜਿਵੇਂ ਐਕਟਰ ਹੁੰਦਾ, ਕਿਸੇ ਦਾ ਐਕਸਪੀਰੀਅੰਸ ਘੱਟ ਆ, ਉਹਨੂੰ ਆਪਾਂ ਏਜ ਵਾਈਜ਼ ਸੀਨੀਅਰ ਜੂਨੀਅਰ ਕਹਿ ਸਕਦੇ ਹਾਂ ਵੀ ਚਲੋ ਯਾਰ ਉਹਨਾਂ ਦਾ ਐਕਸਪੀਰੀਅੰਸ ਜ਼ਿਆਦਾ ਆ, ਬਟ ਹਾਂ ਹੈ ਉਹ ਵੀ ਆਰਟਿਸਟ ਹੀ ਆ।
ਬਿਲਕੁਲ ਬਿਲਕੁਲ।
ਕਈ ਵਾਰ ਕੋਈ ਇਨਸਾਨ ਛੋਟੀ ਉਮਰ 'ਚ ਹਿੱਟ ਹੋ ਜਾਂਦਾ, ਤਾਂ ਜਿਹੜੇ ਵੱਡੀ ਉਮਰ ਤੋਂ ਕਿੰਨੇ ਟਾਈਮ ਤੋਂ ਚੱਲਦੇ ਆ ਰਹੇ ਆ, ਤਾਂ ਉਹ ਹਲੇ ਨਿੱਕੇ ਨਿੱਕੇ ਕੈਰੈਕਟਰ ਕਰਦੇ ਹੁੰਦੇ, ਉਸ ਵਾਈਜ਼ ਅਗਲਾ ਉਹਨਾਂ ਨੂੰ ਵੀ ਕਹਿ ਦਿੰਦਾ ਵੀ ਉਹ ਤਾਂ ਜੂਨੀਅਰ ਆਰਟਿਸਟ ਆ, ਛੋਟਾ ਕੰਮ ਕਰਦੇ ਆ ਨਾ। ਇੱਦਾਂ ਨਹੀਂ ਹੁੰਦਾ, ਮੈਨੂੰ ਲੱਗਦਾ ਹੁੰਦਾ ਆਰਟਿਸਟ ਤਾਂ ਆਰਟਿਸਟ ਹੀ ਹੈ ਨਾ, ਜੋ ਵੀ ਹੈ। ਬਾਕੀ ਤੁਹਾਡਾ ਸਵਾਲ ਇਹ ਸੀ ਕਿ ਕੀ ਪੁੱਛਿਆ ਸੀ ਤੁਸੀਂ ਮੈਨੂੰ?
ਮੈਂ ਸਰ ਪੁੱਛ ਰਿਹਾ ਤੁਹਾਡਾ ਰੋਟੀ ਦੇ ਚੁੱਲ੍ਹੇ ਦੀ ਗੱਲ ਕਰਦੇ ਸੀ ਆਪਾਂ ਹਨਾ, ਤੇ ਤੁਸੀਂ ਥੋੜ੍ਹਾ ਹੋਰ ਪਾਸੇ ਨੂੰ ਲੈ ਗਏ ਸੀ।
ਹਾਂ, ਰੋਟੀ ਦੇ ਚੁੱਲ੍ਹੇ ਦੀ ਗੱਲ। ਹਾਂ ਹਾਂ, ਮੈਂ ਉਸੇ 'ਤੇ ਆਉਣਾ, ਮੈਂ ਉਹ ਗੱਲ ਤੋਂ ਭਾਵੁਕ ਹੋ ਗਿਆ ਸੀ ਕਿ ਆਰਟਿਸਟ ਵਾਲੀ ਤੇ। ਰੋਟੀ ਦਾ ਇਹ ਹੁੰਦਾ ਵੀਰੇ ਕਿ ਜਿਵੇਂ ਹਰੇਕ ਬੰਦਾ ਆਪਦੇ ਆਪਦੇ ਤਰੀਕੇ ਨਾਲ ਹੈਂਡਲ ਕਰ ਲੈਂਦਾ। ਜਿਵੇਂ ਹੁਣ ਇੱਕ ਮੇਰੇ ਵਰਗਾ ਬੰਦਾ ਜਾਂ ਮੇਰੇ ਵਰਗੇ ਹੋਰ ਆਰਟਿਸਟ ਆ ਸਮਰਪਿਤ ਕੋਈ, ਆਪਾਂ ਤਾਂ ਇੱਥੋਂ ਹੀ ਘਰ ਚਲਾਉਣਾ, ਉਹ ਇਹਦੇ ਵਿੱਚੋਂ ਕੋਈ ਖਰਚਾ ਕੱਢ ਲੈਂਦੇ ਆ। ਜਿਵੇਂ ਅਸੀਂ ਕਈ ਵਾਰ ਨੁੱਕੜ ਨਾਟਕ ਕਰਕੇ ਵੀ ਆਪਣਾ ਗੁਜ਼ਾਰਾ ਕਰ ਲੈਂਦੇ ਹਾਂ, ਵਿੱਚੋਂ ਸਾਨੂੰ ਸ਼ੂਟ ਮਿਲ ਜਾਂਦਾ, ਕੁਛ ਨਾ ਕੁਛ ਕਰਦੇ ਰਹਿੰਦੇ ਹਾਂ।
ਜੀ
ਕਈ ਬੰਦੇ ਇਸ ਲਾਈਨ ਨੂੰ ਜਜ਼ਬਾ ਹੁੰਦਾ, ਪਰ ਇਸ ਲਾਈਨ ਨੂੰ ਸੈਕਿੰਡ ਬਣਾ ਲੈਂਦੇ ਆ, ਫਸਟ ਉਹ ਜੋਬ ਕਰਦੇ ਆ, ਵੀ ਜੋਬ ਦੇ ਨਾਲ ਨਾਲ ਕਿਤੇ ਚੰਗਾ ਕਰੈਕਟਰ ਮਿਲ ਗਿਆ ਉਹਨੂੰ ਕਰ ਲਾਂਗੇ, ਨਹੀਂ ਇੱਕ ਦੋ ਦਿਨ ਲਈ ਆਪਾਂ ਕਿਉਂ ਕਰਨਾ। ਤਾਂ ਇੱਦਾਂ ਚਲਾਈ ਜਾਂਦੇ ਆ, ਕੋਈ ਸਹੀ ਤਰੀਕੇ ਨਾਲ ਚੱਲੀ ਜਾਂਦਾ, ਕਿਸੇ ਨੂੰ ਔਕੜ ਆਈ ਜਾਂਦੀ ਆ।
ਬਿਲਕੁਲ।
ਤੇ ਇਹਦਾ ਕੋਈ ਜਵਾਬ ਵੈਸੇ ਉਹ ਤਾਂ ਉਹੀ ਇਨਸਾਨ ਦੇ ਸਕਦਾ ਹੈ ਨਾ ਜਿਹਨੇ ਉਹ ਚੀਜ਼ ਹੰਢਾਈ ਹੁੰਦੀ ਹੈ। ਜੇ ਤੁਸੀਂ ਮੇਰੇ ਬਾਰੇ ਗੱਲ ਕਰੋ ਤਾਂ ਮੈਂ ਤਾਂ ਆਪਣਾ ਕਦੇ ਸਟਰੀਟ ਪਲੇ ਕਰ ਲਏ, ਕਦੇ ਕਿਸੇ ਫੈਸਟ ਦੀ ਥੋੜ੍ਹੀ ਬਹੁਤੀ ਤਿਆਰੀ ਕਰਵਾਤੀ, ਕਦੇ ਮੈਨੂੰ ਵਿੱਚੋਂ ਗਾਣਾ ਮਿਲ ਗਿਆ, ਕਦੇ ਕੋਈ ਫਿਲਮ ਮਿਲ ਗਈ, ਇੱਦਾਂ ਇੱਦਾਂ ਮੇਰਾ ਚੱਲੀ ਜਾਂਦਾ। ਪਰ ਹੁਣ ਪਰਮਾਤਮਾ ਦੀ ਕਿਰਪਾ ਨਾਲ ਕੰਮ ਪੈ ਰਿਹਾ, ਠੀਕ ਆ।
ਤੇ ਮਾਹੌਲ ਬਾਈ ਬਣਿਆ ਹੋਇਆ ਵਧੀਆ, ਜੇ ਇੱਕ ਅੱਧਾ ਗਾਣਾ ਹੋ ਜੇ
ਮੈਨੂੰ ਗਾਣਾ ਮੇਰੇ ਸੁਰ ਤਾਂ ਘੱਟ ਹੀ ਲੱਗਦੇ ਆ,
ਜਿੰਨਾ ਕੁ ਵੀ, ਕਿਉਂਕਿ ਸਾਡੇ ਦਰਸ਼ਕ ਜਿਹੜੇ ਪਿਆਰ ਕਰਦੇ ਆ ਹਨਾ, ਚਾਹੁਣ ਵਾਲੇ ਸੁਣਨਾ ਪਸੰਦ ਕਰਦੇ ਆ, ਜਿੰਨਾ ਵੀ ਆਉਂਦਾ ਦਿਲੋਂ ਰੂਹ ਦੇ ਕਹਿੰਦੇ ਬੋਲ ਜੇ ਥੋੜ੍ਹੇ ਵੀ ਗਾਈਏ ਨਾ ਅਸੀਂ ਰੂਹ ਨਾਲ ਗਾਈਏ ਤਾਂ ਪੂਰੇ ਲੱਗਦੇ ਹੁੰਦੇ ਬੋਲ, ਮੇਰੇ ਖਿਆਲ ਨਾਲ ਜਾਂਦੇ।
ਮੈਂ ਉੱਦਾਂ ਸੁਣਾ ਦਿੰਦਾ, ਪਰ ਸੁਰਾਂ 'ਤੇ ਨਾ ਜਾਓ, ਲਿਰਿਕਸ ਦੇਖ ਲਓ ਤੁਸੀਂ।
ਨਾ ਨਾ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਆਉਣਗੇ।
ਮੇਰਾ ਇੱਕ ਆਇਆ ਹੋਇਆ ਗਾਣਾ
ਅੱਛਾ,
you are beautiful, ਮੇਰੇ ਦੋਸਤ ਨੇ ਗਾਇਆ, ਉਹ ਮੈਂ ਉਹ ਸੁਣਾ ਦਿੰਦਾ। ਜਿਵੇਂ ਬੱਦਲਾਂ 'ਚ ਪੈਂਦੀ ਮਿੰਨੀ ਮਿੰਨੀ ਪੂਰਨੀ, ਜਿਵੇਂ ਆ ਚਮਕਦਾ ਚੰਨ ਅੰਬਰਾਂ 'ਤੇ ਦੂਰ ਨੀ, ਜਿਵੇਂ ਨੀ ਦੀਵਾਲੀ 'ਤੇ ਚਿਰਾਗ ਰਹਿੰਦੇ ਜਗਦੇ, ਜਿਵੇਂ ਕਿਸੇ ਆਸ਼ਿਕ ਨੂੰ ਆਸ਼ਿਕੀ ਸਰੂਰ ਨੀ, ਜਿਵੇਂ ਮਿੱਠੇ ਪਾਣੀ ਵਾਲਾ ਖੂਹ ਨੀ, ਹਾਏ ਇੰਨੀ ਸੋਹਣੀ ਲੱਗੇ ਮੈਨੂੰ ਤੂੰ ਨੀ। ਇਹ ਮੇਰੇ ਦੋਸਤ ਨੇ ਗਾਇਆ, ਮੈਂ ਲਿਖਿਆ ਗਾਣਾ ਇਹ।
ਇਹ ਮੰਨ ਲਓ ਗਾਣਾ ਜਿਹੜਾ ਤੁਸੀਂ ਇਹ ਬੋਲ ਹੀ ਲਿਖੇ ਨੇ, ਇਹ ਮੰਨ ਲਓ ਵੀ ਵੈਸੇ ਹੀ ਲਿਖੇ ਨੇ ਜਾਂ ਮੰਨ ਲਓ ਸੋਹਣੀ ਵੀ ਲੱਗਦੀ ਹੈ ਬਾਈ ਕੋਈ?
ਹਾਂ, ਇਹਦੇ ਬੋਲ ਮੈਂ ਲਿਖੇ ਨੇ ਮੇਰੇ।
ਇਹ ਕੋਈ ਸੋਹਣੀ, ਕੋਈ ਦਿਲ ਦੇ ਕਰੀਬ ਕੋਈ ਹੈਗਾ ਚਿਹਰਾ ਕੋਈ ਇਦਾਂ ਦਾ?
ਨਹੀਂ ਨਹੀਂ, ਇੱਦਾਂ ਕੁਛ ਨਹੀਂ, ਹਾਲੇ ਤਾਂ ਕੁਛ ਵੀ ਉਮਰ ਨਹੀਂ, ਇੱਦਾਂ ਦਾ ਕੋਈ ਉਸ ਤਰ੍ਹਾਂ ਨਹੀਂ ਰਿਹਾ। ਹਾਂ, ਲੋਕ ਆਉਂਦੇ ਜਾਂਦੇ ਰਹਿੰਦੇ ਆ, ਕੁਛ ਅਟਰੈਕਟ ਕਰਦੇ ਆ, ਕੁਛ ਨਹੀਂ, ਬਟ ਕਿਸੇ ਨਾਲ ਕੋਈ ਆਇਆ ਸਾਹਮਣੇ ਤੋਂ ਵੀ ਨਹੀਂ ਕਦੇ ਮਿਲਿਆ ਵੀ ਕੋਈ ਗੂੜਾ ਰਿਸ਼ਤਾ ਬਣ ਗਿਆ ਹੋਵੇ, ਇੱਦਾਂ ਦਾ ਕੁਛ ਹਾਲੇ ਤੱਕ ਤਾਂ ਰਿਹਾ ਨਹੀਂ। ਬਾਕੀ ਜਦੋਂ ਰੱਜੇ ਪੁੱਜੇ ਹੁੰਦੇ ਹਾਂ ਉਦੋਂ ਬਹੁਤ ਕੁਛ ਮਿਲ ਜਾਂਦਾ, ਹਾਲੇ ਭੁੱਖ ਅੱਗੇ।
ਤੇ ਸ਼ੇਰੋ ਸ਼ਾਇਰੀ ਫਿਰ ਬਾਈ ਕਿੰਨੀ ਕੁ ਹੁੰਦੀ ਆ ਮਨ ਦੇ ਵਿੱਚ ਜਦੋਂ ਕੋਈ ਚਿਹਰੇ
ਹਾਂ, ਸ਼ਾਇਰੀ ਕਰ ਲਈਦੀ ਹੈ ਬਈ, ਸ਼ਾਇਰੀ ਕਰ ਲਈਦੀ ਹੈ, ਚੰਗੀ ਕਰ ਲਈਦੀ ਹੈ। ਅਤੇ ਤੁਹਾਨੂੰ ਮੈਂ ਸੁਣਾ ਦਿੰਦਾ, ਉਹ ਸੁਣਾ।
ਆਉਣ ਦੋ ਦੋ ਬੋਲ, ਮੈਂ ਕਹਿੰਦਾ ਵਧੀਆ ਮਾਹੌਲ ਜਿਹਾ ਬਣਿਆ।
ਇੱਕ ਮੇਰੀ ਪ੍ਰੋਬਲਮ, ਮੈਂ ਲਿਖ ਕੇ ਭੁੱਲ ਜਾਂਦਾ ਅਤੇ ਮੈਂ ਤੁਹਾਨੂੰ ਸੁਣਾਉਣਾ ਕੱਢ ਕੇ ਇਹਦੇ ਵਿੱਚੋਂ।
ਅੱਛਾ,
ਮੇਰੀ ਕੋਸ਼ਿਸ਼ ਤਾਂ ਇਹੀ ਰਹਿੰਦੀ ਹੈ ਕਿ ਸਾਹਿਤ ਦੇ ਨਾਲ ਨਾਲ ਲਿਖਿਆ ਜਾਵੇ, ਜ਼ਿਆਦਾਤਰ ਸਾਹਿਤਕ ਗੱਲਾਂ ਹੋਣ, ਪਰ ਜਿੰਨੀ ਕੁ ਸਮਝ ਆ ਮੈਂ ਉਨੀ ਕੁ ਲਿਖ ਲੈਂਦਾ।
ਉਹ ਵਿੱਚ ਝਲਕ ਆ ਜਾਣੀ ਆ ਵੀ ਤੁਸੀਂ ਕੁਦਰਤ ਨੂੰ ਜ਼ਿਆਦਾ ਪਿਆਰ ਕਰਦੇ ਆ ਜਾਂ ਕੁਦਰਤ ਦੀਆਂ ਬਣਾਈਆਂ ਚੀਜ਼ਾਂ ਨੂੰ ਜ਼ਿਆਦਾ ਪਿਆਰ ਕਰਦੇ ਆ, ਜਾਂ ਫਿਰ ਤੁਸੀਂ ਜ਼ਿਆਦਾਤਰ ਇਸ਼ਕ ਦੇ ਨੇੜਤਾ ਚੋਂ ਲੰਘ ਰਹੇ ਹੋ।
ਹਾਂ, ਵਿੱਚ ਝਲਕ ਆ ਜਾਣੀ ਆ। ਹਾਂਜੀ ਹਾਂਜੀ, ਉਹ ਪਤਾ ਨਹੀਂ ਕੀ ਆ, ਮੈਂ ਇੱਕ ਵਾਰ ਸੁਣਾਉਣਾ, ਤੁਸੀਂ ਸਮਝ ਲਿਓ ਆਪ ਹੀ।
ਹਾਂ ਬਿਲਕੁਲ,
ਇੱਕ ਚੀਜ਼ ਲਿਖੀ ਸੀ, ਕਹਿੰਦਾ ਰੋਸਾ ਨਹੀਂ ਉਹ ਸੱਜਣਾ ਤੇ ਖੇਲ ਤਾਂ ਸਭ ਤਕਦੀਰਾਂ ਦਾ, ਆਖਿਰ ਨੂੰ ਦਮ ਨਿਕਲ ਗਿਆ ਚੂਰੀ ਘੜੇ ਤੇ ਤੀਰਾਂ ਦਾ। ਰੋਸਾ ਨਹੀਂ ਉਹ ਸੱਜਣਾ ਤੇ ਖੇਲ ਤਾਂ ਸਭ ਤਕਦੀਰਾਂ ਦਾ, ਆਖਿਰ ਨੂੰ ਦਮ ਨਿਕਲ ਗਿਆ ਚੂਰੀ ਘੜੇ ਤੇ ਤੀਰਾਂ ਦਾ। ਕੱਲਾ ਬੰਦਾ ਕੀ ਕਰ ਲੂ, ਰਜ਼ਾ ਰੱਬ ਦੀ ਲਾਜ਼ਮੀ ਐ, ਬਾਲੇ ਨੂੰ ਕਹਿ ਆਕੜ ਨਾ ਮੁੱਲ ਤਾਂ ਸਭ ਸਤੀਰਾਂ ਦਾ।
ਵਾਹ,
ਬਾਲ ਰੰਗਾਈ ਫਿਰਦੀ ਐ ਕਿੰਨਾ ਓਹਲਾ ਰੱਖੇਂਗੀ, ਬਾਲ ਰੰਗਾਈ ਫਿਰਦੀ ਐ ਕਿੰਨਾ ਓਹਲਾ ਰੱਖੇਂਗੀ, ਪਿੰਡ ਚੱਲ ਕੇ ਦੇਖ ਕੁੜੇ ਰੁਤਬਾ ਸਿੱਧੇ ਜੀਰਾਂ ਦਾ। ਸਾਨੂੰ ਹਾਕ ਨਾ ਮਾਰ ਕੁੜੇ, ਤੁਰਦੇ ਪਿੱਛੇ ਮੁੜਦੇ ਨਹੀਂ, ਐਵੇਂ ਮਹਿੰਗਾ ਪੈ ਜਾਊਗਾ ਪੁੱਛਣਾ ਹਾਲ ਫਕੀਰਾਂ ਦਾ।
ਕਿਆ ਬਾਤ।
ਤਾਂ ਇੱਦਾਂ ਦਾ ਕੁਛ ਲਿਖ ਲਈਦਾ।
ਨਹੀਂ, ਸੋਹਣਾ ਲਿਖਦੇ ਹੋ ਤੁਸੀਂ। ਤੇ ਫਿਰ ਲਿਖਣ ਦੇ ਵਿੱਚ ਵੀ ਕਿਸੇ ਗੁਰੂ ਨੂੰ ਤੁਸੀਂ ਮੰਨਦੇ ਹੋ ਜਾਂ ਫਿਰ ਜਿੱਦਾਂ ਕਹਿੰਦੇ ਹੁੰਦੇ ਵੀ ਪਿੰਗਲ ਪੜ੍ਹਨੀ ਬੜੀ ਜ਼ਰੂਰੀ ਆ ਜਾਂ ਸ਼ਾਇਰਾਂ ਫਨਕਾਰਾਂ ਨੂੰ ਪੜ੍ਹਨਾ ਜ਼ਰੂਰੀ ਹੁੰਦਾ, ਉਹ ਚੀਜ਼ਾਂ ਨੂੰ ਤੁਸੀਂ ਜ਼ਿਆਦਾ ਤਰਜੀਹ ਦਿੰਦੇ ਹੋ?
ਸ਼ਾਇਦ ਮੈਨੂੰ ਲੱਗਦਾ ਕਿਤੇ ਨਾ ਕਿਤੇ ਜ਼ਰੂਰੀ ਤਾਂ ਹੋਊਗਾ, ਪਰ ਮੈਂ ਨਹੀਂ ਪੜ੍ਹਿਆ। ਮੇਰਾ ਤਾਂ ਮੈਂ ਅਬਜ਼ਰਵੇਸ਼ਨ 'ਤੇ ਥੋੜ੍ਹਾ ਜ਼ਿਆਦਾ ਬਲੀਵ ਕਰਦਾ ਕਿ ਮੈਂ ਅਬਜ਼ਰਵ ਕਰਾਂ ਅਤੇ ਉਹਦੇ ਵਿੱਚੋਂ ਕੋਈ ਚੀਜ਼ ਮੈਨੂੰ ਦੇਖੀ ਭਾਲੀ ਨਜ਼ਰ ਆ ਜੇ ਤਾਂ ਮੈਂ ਉਹਨੂੰ ਸ਼ਬਦਾਂ 'ਚ ਪਰੋ ਦਿੰਦਾ ਅਤੇ ਕਿਤੇ ਨਾ ਕਿਤੇ ਉਹ ਲੋਕਾਂ ਨੂੰ ਆਪਣੇ ਨੇੜੇ ਦੀ ਚੀਜ਼ ਲੱਗਦੀ ਆ। ਹੁਣ ਛੋਟੀ ਜਿਹੀ ਗੱਲ ਹੈ, ਕਹਿੰਦੇ ਵੀ ਬੰਦਾ ਕਹਿ ਦਿੰਦਾ ਕਿ ਕੁੜੀ ਨੂੰ ਕਿ ਮੈਂ ਤੇਰੇ ਲਈ ਚੰਨ ਤਾਰੇ ਤੋੜ ਲਿਆਉਂਗਾ, ਪਤਾ ਤਾਂ ਉਹਨੂੰ ਵੀ ਹੁੰਦਾ ਵੀ ਉਹ ਕਿੱਥੋਂ ਤੋੜ ਲਿਆਊ ਚੰਨ ਤਾਰੇ, ਹੈ ਨਾ, ਪਰ ਉਹ ਸੁਣਨ 'ਚ ਚੰਗਾ ਲੱਗਦਾ, ਸੁਣ ਕੇ ਚੰਗਾ ਲੱਗਦਾ।
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਮੇਰੀ ਉਹੀ ਚੀਜ਼ ਹੁੰਦੀ ਆ ਵੀ ਮੈਂ ਐਂ ਜੇ ਲੱਗੇ ਸੁਣਨ 'ਚ ਚੰਗਾ ਲੱਗੇ ਵੀ ਯਾਰ ਹਾਂ ਆਹ ਚੀਜ਼ ਹੋ ਸਕਦੀ ਆ, ਚਾਹੇ ਉਹ ਇੰਪੋਸੀਬਲ ਹੀ ਹੋਵੇ, ਬਟ ਐਂ ਜੇ ਲੱਗੇ ਵੀ ਹਾਂ ਯਾਰ ਹੋ ਸਕਦੀ ਆ, ਅਗਲੇ ਨੇ ਕਿਹਾ ਤਾਂ।
ਇੱਕ ਹੁੰਦਾ ਕਿੱਸੇ 'ਤੇ ਕਲਮਾਂ ਨੂੰ ਲਿਖਣਾ, ਜਿੱਦਾਂ ਮੰਨ ਲਓ ਕਿਸੇ ਨੇ ਹੀਰ ਪੜ੍ਹੀ, ਕਿਸੇ ਨੇ ਮਿਰਜ਼ੇ ਸਾਹਿਬਾ ਦਾ ਕਿੱਸਾ ਸੁਣਿਆ, ਫਿਰ ਉਹਦੇ ਲਈ ਕੁਛ ਵੱਖਰਾ ਆਪਣੀ ਰਚਨਾ ਘੜੀ ਬਣਾਇਆ ਕੁਛ ਨਵਾਂ ਉਹਨਾਂ ਦੇ ਲਈ, ਹੈ ਨਾ।
ਹਾਂਜੀ ਹਾਂਜੀ। ਹੂੰ ਹੂੰ।
ਕੁਛ ਕਹਿੰਦੇ ਨੇ ਵੀ ਜਿਵੇਂ ਪਾਤਰ ਸਾਹਿਬ ਨੂੰ ਪੜ੍ਹਨਾ, ਸੁਰਜੀਤ ਪਾਤਰ ਸਾਹਿਬ ਬੜੇ ਵੱਡੇ ਰਾਈਟਰ ਨੇ, ਸ਼ਿਵ ਕੁਮਾਰ ਨੂੰ ਪੜ੍ਹਨਾ।
ਹਾਂਜੀ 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 ਹਾਂਜੀ
ਕਈ ਕਹਿੰਦੇ ਪਿੰਗਲ ਪੜ੍ਹਨੀ ਚਾਹੀਦੀ ਜਿਹਦੇ ਵਿੱਚ ਸਾਨੂੰ ਨੌਲੇਜ ਦਿੱਤੀ ਹੁੰਦੀ ਹੈ ਵੀ ਕਿੰਨੇ ਮਾਤਰਾ ਦੀ ਤਾਲ ਹੁੰਦੀ ਆ, ਜਾਂ ਮੰਨ ਲਓ ਉਹਨਾਂ ਵਿੱਚ ਕਾਫੀ ਤਰ੍ਹਾਂ ਦੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਆ ਜਾਂਦੀਆਂ।
ਹਾਂਜੀ
ਕਈ ਬੰਦਗੀਆਂ ਨੂੰ ਵੀ ਪੜ੍ਹ ਲੈਂਦੇ ਆ ਕੁਦਰਤ ਨੂੰ ਪਿਆਰ ਕਰਨ ਵਾਲੇ, ਉਹਨਾਂ ਨੂੰ ਪੜ੍ਹ ਕੇ ਫਿਰ ਉਹਨਾਂ ਨੂੰ ਸੁਣ ਕੇ ਉਹ ਫਿਰ ਸਾਡੇ ਅੰਦਰ ਇੱਕ ਇਸ ਤਰ੍ਹਾਂ ਦਾ ਰੂਪ ਲੈ ਲੈਂਦੇ ਅੱਖਰ, ਅੱਖਰਾਂ ਦੇ ਨਾਲ ਰਾਈਟਰ ਇੱਦਾਂ ਖੇਡਦੇ ਆ, ਫਿਰ ਉਹਨਾਂ ਦੀਆਂ ਚੀਜ਼ਾਂ ਉੱਭਰ ਕੇ ਬਾਹਰ ਆਉਂਦੀਆਂ, ਕਲਮ ਰਾਹੀਂ ਕਾਗਜ਼ ਦੇ ਉੱਪਰ ਉਤਰ ਆਉਂਦੀਆਂ।
ਹਾਂਜੀ। ਹੂੰ ਹੂੰ ਹੂੰ।
ਜਾਂ ਫਿਰ ਕਈ ਹੁਸਨ ਦੇ ਆਸ਼ਿਕ ਹੁੰਦੇ ਆ, ਤਾਰੀਫ ਕਰਦੇ ਆ, ਤੇਰੀ ਮੋਟੀ ਅੱਖ, ਤੇਰਾ ਰੰਗ ਗੋਰਾ,
ਡਿਪੈਂਡ ਕਰਦਾ,
ਮੇਰਾ ਲਿਮਕੇ ਦੀ ਬੋਤਲ ਵਰਗਾ ਲੱਕ ਤੇਰਾ, ਉੱਦਾਂ ਦੀ ਚੀਜ਼ਾਂ ਹੁੰਦੀਆਂ
ਦੇਖੋ ਡਿਪੈਂਡ ਕਰਦਾ ਕਿ ਬੰਦਾ ਕਿਹੜੀ ਸਿਚੁਏਸ਼ਨ 'ਚ ਗੁਜ਼ਰਿਆ।
ਜੀ।
ਕਈ ਵਾਰ ਕਿਸੇ ਦਾ ਦਿਲ ਟੁੱਟਦਾ, ਬੰਦਾ ਤਾਂ ਲਿਖਣ ਲੱਗ ਜਾਂਦਾ। ਕਈ ਵਾਰ ਕੋਈ ਐਜ਼ ਅ ਰਾਈਟਰ ਹੀ ਇੰਨਾ ਅੱਗੇ ਜਾਣਾ ਚਾਹੁੰਦਾ ਕਿ ਉਹ ਸਾਹਿਤ ਨੂੰ ਇੰਨਾ ਕੁ ਜ਼ਿਆਦਾ ਪਿਆਰ ਕਰਦਾ ਕਿ ਆਪਣੀ ਉਹਨੂੰ ਹੁੰਦਾ ਕਿ ਆਪਣੀਆਂ ਮੇਰੀਆਂ ਕਿਤਾਬਾਂ ਆਉਣ, ਲੋਕ ਪੜ੍ਹਨ, ਆਪਣੇ ਥੋਟ ਪਰੋਸਦਾ ਲੋਕਾਂ ਦੇ ਅੱਗੇ, ਉਹਦੇ ਨਾਲ ਬਹੁਤ ਹੈਲਪ ਹੁੰਦਾ। ਪਰ ਜੇ ਆਪਾਂ ਗੱਲ ਪਾਤਰ ਸਾਹਿਬ ਜਾਂ ਕਿਸੇ ਵੀ ਇੱਦਾਂ ਕਿਸੇ ਮਹਾਨ ਰਾਈਟਰ ਦੀ ਕਰੀਏ, ਮਹਾਨ ਔਥਰ ਦੀ ਗੱਲ ਕਰੀਏ, ਤਾਂ ਮੈਨੂੰ ਲੱਗਦਾ ਕਿ ਸ਼ਾਇਦ ਮੈਂ ਤਾਂ ਕਦੇ ਉਹ ਬਣ ਨਹੀਂ ਪਾਵਾਂਗਾ। ਅਸੀਂ ਹਾਂ ਕਮਰਸ਼ੀਅਲ ਰਾਈਟਰ ਕਿ ਦਿਮਾਗ 'ਚ ਜੋ ਆਉਂਦਾ ਗਾਣਾ ਲਿਖਤਾ ਅਤੇ ਉਹ ਬਸ ਲੋਕ ਉਹਨੂੰ ਸੁਣ ਲੈਣ ਅਤੇ ਥੋੜ੍ਹੇ ਸਾਡੇ ਘਰ ਵੀ ਚੱਲਦੇ ਰਹਿਣ। ਅਤੇ ਹਾਂ, ਪਰ ਉਹ ਘਰ ਤਾਂ ਚੱਲਣ ਕਿ ਅਸੀਂ ਕਿਤੇ ਨਾ ਕਿਤੇ ਚੰਗੀ ਚੀਜ਼ ਦੇਈਏ ਉਹਨਾਂ ਦੀ, ਚਾਹੇ ਉਹ ਐਂਟਰਟੇਨਮੈਂਟ ਦੇ ਪੱਖੋਂ ਹੋਵੇ, ਚਾਹੇ ਉਹ ਕੋਈ ਸੇਧ ਹੋਵੇ। ਪਰ ਹਾਂ, ਉਹ ਤਾਂ ਕਾਫੀ ਵੱਡੇ ਨੇ, ਉਹਨਾਂ ਵਰਗੇ ਤਾਂ ਨਹੀਂ ਆ। ਪਰ ਹਾਂ, ਕੋਸ਼ਿਸ਼ ਜਾਰੀ ਹੈ ਕਿ ਹਾਂ ਚੰਗੇ ਤੋਂ ਚੰਗਾ ਲਿਖਣ ਦੀ ਕੋਸ਼ਿਸ਼ ਕਰਾਂਗੇ।
ਤੁਸੀਂ ਭਾਜੀ ਐਂਟਰਟੇਨਮੈਂਟ ਦੀ ਗੱਲ ਕੀਤੀ ਆ,
ਹਾਂਜੀ ਹਾਂਜੀ
ਕਲਾਕਾਰ ਦੀ ਲਾਈਫ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀ ਵੀ ਦਿਨ ਚੰਗੇ ਵੀ ਹੁੰਦੇ ਆ, ਮਾੜੇ ਵੀ ਹੁੰਦੇ, ਹਰ ਇੱਕ ਇਨਸਾਨ ਦੀ ਲਾਈਫ 'ਚ ਹੀ ਹੁੰਦੇ ਵੈਸੇ ਤਾਂ।
ਹਾਂਜੀ ਹਾਂਜੀ ਹਾਂਜੀ।
ਕਦੇ ਕੋਈ ਦਿਨ ਐਸਾ ਚੜ੍ਹਿਆ ਹੋਵੇ ਵੀ ਬਹੁਤ ਜ਼ਿਆਦਾ ਹਾਸਾ ਠੱਠਾ ਇੰਨਾ ਕੁ ਨਿਕਲਿਆ ਪਰ ਯਾਦ ਹੀ ਰਹਿ ਗਿਆ ਹੋਵੇ ਉਹ?
ਬਹੁਤ ਦਿਨ ਨੇ ਇੱਦਾਂ ਦੇ। ਯੂਨੀਵਰਸਿਟੀ ਦਾ ਟਾਈਮ ਮੇਰੇ ਲਈ ਬੜਾ ਗੋਲਡਨ ਪੀਰੀਅਡ ਆ ਅਤੇ ਉਦੋਂ ਅਸੀਂ ਇਕੱਠੇ ਯਾਰ ਦੋਸਤ ਹੁੰਦੇ ਸੀ, ਥੀਏਟਰ ਦੀਆਂ ਰਿਹਰਸਲਾਂ ਕਰਦੇ ਹੁੰਦੇ ਸੀ। ਸਾਡੇ ਪਲੇਅ ਸ਼ੁਰੂ ਹੋਣੇ, ਸਵੇਰੇ ਅਸੀਂ ਚੱਲ ਜਾਣਾ, ਰਿਹਰਸਲ ਕਰਨੀ, ਖਾਣਾ ਪੀਣਾ ਇਕੱਠਿਆਂ ਨੇ। ਉਹ ਮਾਹੌਲ ਹੀ ਉੱਥੇ ਇੱਦਾਂ ਦਾ ਸਾਡਾ। ਤਾਂ ਅਸੀਂ ਇੱਦਾਂ ਵੀ ਕਰਦੇ ਹੁੰਦੇ ਸੀ ਕਿ ਉਂਗਲ ਦੇ ਉੱਤੇ ਨਾ ਮੇਰੇ 5-7 ਯਾਰ ਮਿੱਤਰ ਹੁੰਦੇ ਸੀ, ਇੱਦਾਂ ਇੱਕ ਨਿਸ਼ਾਨ ਬਣਾ ਲੈਣਾ ਅਤੇ ਉਹ ਨਿਸ਼ਾਨ ਫਿਕਸ ਰਹਿਣਾ ਸੀਗਾ ਵੀ ਜਦੋਂ ਵੀ ਅਸੀਂ ਦੂਜੇ ਦਿਨ ਮਿਲਣਾ ਇੱਕ ਦੂਜੇ ਨੂੰ ਤਾਂ ਉਹ ਨਿਸ਼ਾਨ ਹੋਣਾ ਚਾਹੀਦਾ ਸੀ। ਜੇਕਰ ਉਹ ਨਿਸ਼ਾਨ ਨਹੀਂ ਹੋਊਗਾ ਤਾਂ ਉਹਨੂੰ ਖਾਣ ਪੀਣ ਦਾ ਸਾਰੀ ਪਲੈਂਟੀ ਉਸੇ ਬੰਦੇ ਤੋਂ ਹੋਊਗੀ ਜਿਹਦੇ ਨਿਸ਼ਾਨ ਹੈ ਨਹੀਂ। ਤਾਂ ਇੱਦਾਂ ਬਹੁਤ ਵਾਰ ਹੋਇਆ। ਹੁੰਦੇ ਸਾਰੇ ਕਲਾਕਾਰ ਹੀ ਸੀ, ਕੋਈ ਲਿਖਦਾ ਸੀ, ਕੋਈ ਗਾਉਂਦਾ ਸੀ, ਕੋਈ ਐਕਟਿੰਗ ਕਰਦਾ ਸੀ। ਤਾਂ ਇੱਦਾਂ ਉਹ ਬੜਾ ਵਧੀਆ ਟਾਈਮ ਸੀ। ਅਤੇ ਕਈ ਕਈ ਵਾਰ ਇੱਦਾਂ ਦਾ ਟਾਈਮ ਵੀ ਆਇਆ ਕਿ ਕਦੇ ਇੱਕ ਸਮੋਸਾ ਖਾ ਕੇ ਵੀ ਗੁਜ਼ਾਰਾ ਕਰਨਾ ਪਿਆ। ਪਰ ਮੈਨੂੰ ਲੱਗਦਾ ਕਿ ਉਹ ਮੈਂ ਇਕੱਲਾ ਨਹੀਂ, ਮੇਰੇ ਵਰਗੇ ਹੋਰ ਪਤਾ ਨਹੀਂ ਕਿੰਨੇ ਕੁ ਅੱਜ ਵੀ ਕਿੰਨੇ ਆ।
ਬਿਲਕੁਲ
ਅਸੀਂ ਤਾਂ ਹਲੇ ਵੀ ਉਵੇਂ ਚੱਲੀ ਜਾਂਦੇ ਹਾਂ, ਕਦੇ ਥੱਬੇ 'ਚ ਕਦੇ ਮੁੱਠੀ 'ਚ, ਵੀ ਕਦੇ ਸਹੀ ਵੀ ਦਿਨ ਆ ਜਾਂਦਾ, ਕਦੇ ਨਹੀਂ ਵੀ।
ਬਿਲਕੁਲ ਬਿਲਕੁਲ।
ਪਰ ਹੁਣ ਆਦਤ ਪੈ ਗਈ, ਹੁਣ ਇੱਦਾਂ ਹੋ ਗਿਆ ਕਿ ਹਾਂ ਯਾਰ ਕਰ ਲਾਂਗੇ। ਪਹਿਲਾਂ ਟੁੱਟ ਜਾਂਦੇ ਸੀ ਕਿ ਇੱਕਦਮ ਅਸੀਂ ਦੋਸਤਾਂ ਦੇ ਵਿੱਚੋਂ ਬਾਹਰ ਆਉਣਾ ਇਕੱਲੇ ਨੇ, ਅਤੇ ਉਹ ਬਾਹਰ ਆ ਕੇ ਐਂ ਜੇ ਫੀਲ ਹੋਣਾ ਕਿ ਯਾਰ ਮੈਂ ਤਾਂ ਇਕੱਲਾਪਣ ਜਿਹਾ ਲੱਗਦਾ, ਤਾਂ ਉਦੋਂ ਥੋੜ੍ਹਾ ਜਿਹਾ ਟੁੱਟ ਜਾਂਦੇ ਸੀ।
ਰੁਕੀ ਇੱਕ ਮਿੰਟ, ਹੁਣ ਦੱਸ ਖੁੱਲ੍ਹ ਕੇ। ਅੱਛਾ ਬਾਈ, ਜਿਹੜੇ ਸਾਨੂੰ ਪਿਆਰ ਕਰਨ ਵਾਲੇ ਆ, ਸਾਨੂੰ ਜਿਹੜੇ ਦਰਸ਼ਕ ਦੇਖ ਰਹੇ ਆ ਨਾ, ਜਾਂਦੇ ਜਾਂਦੇ ਸੱਜਣਾਂ ਲਈ ਸਾਡੇ ਨਿੱਘਾ ਜਿਹਾ ਕੁਛ ਸੁਨੇਹਾ।
ਹਾਂਜੀ ਹਾਂਜੀ। ਬਸ ਤੁਸੀਂ ਚੰਗਾ ਦੇਖਦੇ ਰਹੋ। ਦਰਸ਼ਕਾਂ ਨੂੰ ਮੈਂ ਇਹੀ ਗੱਲ ਕਹਾਂਗਾ ਕਿ ਜਿਹੜੀਆਂ ਵੀ ਚੰਗੀਆਂ ਫਿਲਮਾਂ ਆਉਂਦੀਆਂ, ਕਿਉਂਕਿ ਮੈਂ ਤਾਂ ਫਿਲਮ ਦਾ ਬੰਦਾ, ਮੈਂ ਤਾਂ ਉਸੇ ਹਿਸਾਬ ਦੇ ਨਾਲ ਹੀ ਤੁਹਾਡੇ ਤੋਂ ਕੋਈ ਆਸ ਰੱਖਾਂਗਾ ਕਿ ਕੋਈ ਵੀ ਕਲਾਕਾਰ ਆ, ਉਹ ਕੁਛ ਵੀ ਚੰਗਾ ਲੈ ਕੇ ਆਉਂਦਾ, ਚਾਹੇ ਉਹ ਚੰਗਾ ਨਾਟਕ ਆ, ਚਾਹੇ ਉਹ ਚੰਗਾ ਗਾਣਾ, ਚਾਹੇ ਕੋਈ ਚੰਗੀ ਕਿਤਾਬ ਆ, ਚਾਹੇ ਚੰਗੀ ਫਿਲਮ ਆ, ਉਹਨੂੰ ਤੁਸੀਂ ਜ਼ਰੂਰ ਟਾਈਮ ਕੱਢ ਕੇ ਦੇਖੋ ਤਾਂ ਕਿ ਇੱਕ ਹੌਸਲਾ ਮਿਲੇ।
ਅਤੇ ਬਾਕੀ ਐਂਟਰਟੇਨਮੈਂਟ ਵੀ ਆਪਣੀ ਆਪਣੀ ਲਾਈਫ ਜਿਉਂਦੇ ਰਹੋ। ਹਾਂ, ਜੇ ਕੋਈ ਮਾੜੀ ਚੀਜ਼ ਆ ਉਹਨੂੰ ਜ਼ਰੂਰ ਦੱਸੋ, ਪਰ ਗਲ ਨਾ ਪਿਆ ਕਰੋ, ਕਹਿ ਦਿਆ ਕਰੋ ਵੀ ਆਹ ਚੀਜ਼ ਮਾੜੀ ਆ, ਨਾ ਹੋਵੇ। ਕਈ ਵਾਰ ਵਿਵਾਦ ਐਡੇ ਵੱਡੇ ਬਣ ਜਾਂਦੇ ਕਿ ਕਈ ਵਾਰ ਕਰਨ ਵਾਲੇ ਨੂੰ ਵੀ ਨਹੀਂ ਪਤਾ ਹੁੰਦਾ ਕਿ ਗੱਲ ਇੱਥੋਂ ਤੱਕ ਪਹੁੰਚ ਜੂ, ਅਗਲਾ ਤਾਂ ਆਪਣੀ ਗੱਲ ਰੱਖਦਾ ਹੁੰਦਾ।
ਜੀ ਬਿਲਕੁਲ।
ਬਸ ਦਰਸ਼ਕਾਂ ਨੂੰ ਇਹੀ ਹੈ ਕਿ ਜਿਹੜੇ ਕਲਾਕਾਰ ਨੇ ਚੰਗੇ ਜਾਂ ਨਵੇਂ ਕਲਾਕਾਰ ਨੇ ਜਿਹੜੇ ਤੁਹਾਨੂੰ ਲੱਗਦਾ, ਉਹਨਾਂ ਨੂੰ ਪਿਆਰ ਦਿੰਦੇ ਰਹੋ, ਕਿਉਂਕਿ ਕੋਈ ਵੀ ਕਲਾਕਾਰ ਦਰਸ਼ਕਾਂ ਦੇ ਬਣਾਏ ਤੋਂ ਹੀ ਬਣਦਾ। ਅਤੇ
ਤੇ ਬਾਕੀ ਵੀਡੀਓ ਕਿੱਦਾਂ ਦੀ ਲੱਗੀ ਫਿਰ ਤੁਸੀਂ ਲਾਈਕ ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। Thank you, ਸ਼ੁਕਰੀਆ, ਮਿਹਰਬਾਨੀ।
ਹਾਂਜੀ, ਜ਼ਰੂਰ।